ਜਿਹੜਾ ਪੁੱਤ ਇਸ ਵੇਲੇ ਇਸ ਫਾਨੀ ਸੰਸਾਰ ਨੂੰ ਛੱਡਣ ਦੀ ਤਿਆਰੀ ਕਰ ਰਿਹਾ ਸੀ, ਉਹ ਉੱਧਰ ਮੌਤ ਦੀ ਤਿਆਰੀ ਕਰ ਰਿਹਾ ਸੀ ਔਰ ਇੱਧਰ ਇਹਦੀ ਮਾਂ ਵਾਸਤੇ ਪਾ ਰਹੀ ਸੀ, ਤਰਲੇ ਪਾ ਰਹੀ ਸੀ।
ਮੇਰਾ ਪੁੱਤ ਜਿੱਥੇ ਵੀ ਹੈਗਾ, ਤੂੰ ਮੇਰੀ ਆਵਾਜ਼ ਸੁਣਦਾ, ਤੂੰ ਠੀਕ ਰਹੀਂ, ਅਸੀਂ ਬਿਲਕੁਲ ਤੇਰੇ ਨਾਲ ਆ, ਤੂੰ ਕਿਸੇ ਗੱਲ ਤੋਂ ਨਹੀਂ ਘਬਰਾਉਣਾ।
ਵਾਪਸ ਆ ਗਿਆ, ਦੁਬਾਰਾ ਇਹਦਾ ਜਨਮ ਹੋਇਆ। ਸੋ ਇਸ ਮਾਂ ਦੀਆਂ ਉਹ ਸਿਸਕੀਆਂ ਸੀ, ਉਹ ਅਰਦਾਸਾਂ ਸੀ ਤੇ ਅੱਜ ਇਹ ਪੁੱਤ ਸਹੀ ਸਲਾਮਤ ਵਾਪਸ ਹੈ, ਸਾਡੇ ਵਿੱਚ ਹੈ।
ਪਨਾਮਾ ਦੇ ਵਿੱਚ ਤਾਂ ਇੰਨੀ ਦਿੱਕਤ ਆ ਜੀ, ਲੋਕ ਆਪਣੇ ਮੂੰਹੋਂ ਮੈਂ ਵੇਖੇ ਮੌਤ ਮੰਗਦੇ ਆ ਵੀ ਜਾਂ ਇੱਥੇ ਮਾਰਦੇ ਰੱਬਾ ਨੂੰ। ਬੱਚੀ ਸੀ ਚਾਰ ਸਾਲ ਦੀ, ਉਹਦੀ ਬਾਂਹ ਟੁੱਟੀ ਸੀ, ਨਹੀਂ ਚੱਕੀ ਜਾਂਦੀ ਉਹਨਾਂ ਕੋਲ।
ਹੂੰ
ਸਾਡੇ ਕੋਲ ਵੀ ਜਿੰਨਾ ਕੁ ਚੱਕਿਆ ਜਾਂਦਾ, ਸਾਡੇ ਕੋਲ ਬੈਗ ਆਪਣਾ ਤਾਂ ਕਿਲੋ ਭਾਰ ਨਹੀਂ ਚੱਕਿਆ ਜਾਂਦਾ ਉੱਥੇ।
ਜੀ।
ਸਾਡੇ ਕੋਲ ਜਿੰਨਾ ਕੁ ਹੋਇਆ ਨਾਲ ਸਹਾਰਾ ਦੇ ਕੇ ਖੜਿਆ। ਫਿਰ ਬਾਅਦ 'ਚ ਉਹਨਾਂ ਨੇ ਸਾਨੂੰ ਜਿਹੜਾ ਪਿੱਛੋਂ ਗਰੁੱਪ ਆਇਆ, ਉਹਨਾਂ ਨੇ ਦੱਸਿਆ ਸਾਨੂੰ ਵੀ ਮਤਲਬ ਉਹਨਾਂ ਕੁੜੀ ਛੱਡਤੀ ਆਪਣੀ ਉੱਥੇ ਚਾਰ ਸਾਲ ਦੀ
ਜਿਉਂਦੀ ਜੰਗਲਾਂ ਛੱਡ।
ਹਾਂਜੀ ਹਾਂਜੀ। ਮੁੰਡੇ ਕਈ ਰੁੜ ਜਾਂਦੇ, ਕਈਆਂ ਦਾ ਪਰਨਾ ਖੁੱਲ੍ਹ ਜਾਂਦਾ, ਕਈਆਂ ਦੇ ਪੈਰ ਸਲਿੱਪ ਹੋ ਜਾਂਦੇ, ਸੱਟਾਂ ਲੱਗ ਜਾਂਦੀਆਂ ਗੋਡਿਆਂ 'ਤੇ। ਮੇਰਾ ਤਾਂ ਆਪ ਮੈਂ ਡਿੱਗ ਗਿਆ, ਗੋਡਾ ਟੁੱਟ ਗਿਆ ਸੀਗਾ। ਰਸਤੇ 'ਚ ਲਾਸ਼ਾਂ ਦੇਖਣ ਨੂੰ ਮਿਲਦੀਆਂ ਜੀ, ਨੋਰਮਲ ਹੀ ਆ। ਉਹ ਥੱਲੇ ਸਿੱਟ ਦਿੰਦੇ ਆ ਲਾਸ਼ ਨੂੰ, ਡੌਂਕਰ ਜਿਹੜੇ ਹੁੰਦੇ ਉਹਨਾਂ ਨੂੰ ਇਹ ਹੁੰਦਾ ਜਿਹੜਾ ਪਿੱਛੇ ਗਰੁੱਪ ਆਉਣ ਡਿਆ ਉਹ ਡਰਨ ਨਾ। ਇਹ ਨਹੀਂ ਪਤਾ ਕਿ ਜਿੱਥੇ ਆਪਾਂ ਸੁੱਤੇ ਆ ਰਾਤ, ਉੱਥੇ ਪਹਿਲਾਂ ਲਾਸ਼ ਹੀ ਪਈ ਹੋਵੇ ਜਾਂ ਲਾਗੇ ਪਾਸੇ ਪਈ ਹੋਵੇ ਕਿਤੇ। ਬਗਾਲੀ ਸੀਗਾ ਜੀ ਸਾਡੇ ਗਰੁੱਪ 'ਚ, ਉਹ ਭਾਰਾ ਸੀਗਾ ਸਰੀਰ ਦਾ, ਉਹ ਬਥੇਰਾ ਆਪਾਂ ਖਿੱਚਿਆ ਉਹਨੂੰ ਪਰਨੇ ਪੁਰਨੇ ਪਾ ਕੇ ਜਿੰਨਾ ਕੁ ਹੋ ਸਕਦਾ ਸੀਗਾ, ਪਰ ਉਹ ਆਪੇ ਜਵਾਬ ਦੇ ਗਿਆ, ਕਹਿੰਦਾ ਕਿ ਮੈਨੂੰ ਛੱਡ ਦਿਓ ਤੁਸੀਂ, ਮੇਰੇ ਕੋਲ ਨਹੀਂ ਚੜ੍ਹਿਆ ਜਾਣਾ।
ਹੂੰ ਹੂੰ
ਧਮਕੀ ਨਹੀਂ ਦਿੰਦੇ ਜੀ, ਉਹ ਕੁੱਟਦੇ ਆ।
ਅੱਛਾ।
ਕੱਪੜੇ ਲਵਾ ਲੈਣੇ ਸਾਰੇ ਅਤੇ ਪਿੱਠ ਕਰਾ ਲੈਣੀ, ਕੰਧ ਵੱਲ ਨੂੰ ਮੂੰਹ ਕਰਾ ਲੈਣਾ ਵਾ, ਫਿਰ ਫੱਟੀਆਂ ਨਾਲ ਕੁੱਟਦੇ ਆ।
ਹੂੰ
ਅਤੇ ਫਿਰ ਫੋਨ ਦਿੰਦੇ ਆ, ਵੀਡੀਓ ਬਣਾ ਕੇ ਪਾਉਂਦੇ ਆ ਘਰੇ ਵੀ ਆਹ ਤੁਹਾਡਾ ਮੁੰਡਾ ਆ ਅਤੇ ਮੈਨੂੰ ਪੈ ਪੈਸੇ ਦਿਓ ਫਿਰ ਛੱਡਾਂਗੇ। ਫਿਰ ਪਿਸਤੌਲ ਲੈ ਕੇ ਆਏ ਉਹਦੇ ਜਗਰਾਜ ਦੇ, ਮੇਰੇ ਹੀ ਮੁੰਡੇ ਸਾਡੇ ਸਾਡੇ ਦੋਵਾਂ ਦੇ ਮੂੰਹ 'ਚ ਪਿਸਤੌਲ ਪਾ ਦਿੱਤੇ।
ਹੂੰ
ਵੀਡੀਓ ਬਣਾਈਆਂ ਫਿਰ ਉਹਨਾਂ ਨੇ, ਫਿਰ ਘਰੇ ਸੈਂਡ ਕੀਤੀਆਂ ਵੀ ਪੈਸੇ ਪਾਓ ਇਹਨਾਂ ਦੇ। ਫਿਰ ਇਹ ਜਾ ਕੇ ਚੌਦਾਂ ਲੱਖ ਰੁਪਈਆ ਦੇ ਕੇ ਆਏ ਫਿਰ ਹਰਿਆਣੇ ਵਾਲੇ ਬੰਦੇ ਨੂੰ।
ਇੱਕ ਕੋਈ ਆਪਣੇ ਆਪ ਹੀ ਆਵਾਜ਼ ਆਉਂਦੀ ਹੈ ਔਰ ਇੱਕ ਉਹ ਨੰਬਰ ਤੁਹਾਨੂੰ ਕਹਿੰਦੀ ਹੈ ਤੇ ਉਸ ਨੰਬਰ ਦੇ ਉੱਤੇ ਕਾਲ ਕਰਨੀ ਪੈਂਦੀ ਹੈ ਔਰ ਉਹਦੇ ਘਰ ਵਾਲੇ ਚੁੱਕਦੇ ਨੇ।
ਹਾਂਜੀ,
ਉਹ ਕੀ ਵਾਕਿਆ, ਉਹ 'ਚ ਸੱਚਾਈ ਹੈ? ਪਹਿਲਾਂ ਇਹ ਕਲੀਅਰ ਕਰਿਓ ਕੁਛ।
ਇਹ ਸੱਚਾਈ ਆ ਜੀ।
ਉਹਨਾਂ ਨਾਲ ਇਹ ਸਾਡੀ ਇਹੋ ਗੱਲ ਹੁੰਦੀ, ਦੱਸਦੇ ਆ ਵੀ ਸਾਨੂੰ ਆਵਾਜ਼ ਪੈਂਦੀ ਆ, ਨੰਬਰ ਬੋਲਦਾ ਪੂਰਾ ਆਪਣਾ, ਕਹਿੰਦਾ ਵੀ ਦੱਸ ਦਿਓ ਮੇਰੇ ਘਰੇ ਵੀ ਮੈਂ ਠੀਕ ਠਾਕ ਆ।
ਹੂੰ
ਅਤੇ ਫਿਰ ਜਦੋਂ ਉਹਦੇ ਘਰ ਫੋਨ ਕਰਦੇ ਆ, ਉਹਦਾ ਮਾਂ ਪਿਓ ਕਹਿੰਦਾ ਕਿ ਸਾਡਾ ਮੁੰਡੇ ਨੂੰ ਤਾਂ ਮਰਿਆ ਦੋ ਸਾਲ ਹੋ ਗਏ ਆ, ਵੀ ਅਸੀਂ ਸਿਰਫ ਨੰਬਰ ਉਹਦੇ ਕਰਕੇ ਨੰਬਰ ਰੱਖਿਆ ਵਾ। ਜਿੰਨਾ ਅਸੀਂ ਮਿਸਬਿਹੇਵ ਵੇਖਿਆ ਡੌਂਕਰਾਂ ਦਾ ਕੁੜੀਆਂ ਨਾਲ, ਅਸੀਂ ਸਾਰੇ ਮੁੰਡੇ ਜਿੱਦਾਂ ਪੰਦਰਾਂ ਜਣੇ ਖਲੋਤੇ, ਉਹਨੇ ਕਹਿਣਾ ਪੰਜਾਬੀ ਕੁੜੀ ਕਿਹੜੀ ਆ, ਆ ਜਾਓ, ਅਤੇ ਫਿਰ ਮਿਸਬਿਹੇਵ ਕਰਦੇ ਆ, ਬੰਦਾ ਕਰ ਕੁਛ ਨਹੀਂ ਸਕਦਾ, ਸਾਡੇ ਪਿਸਤੌਲ ਲੱਗੇ ਹੁੰਦੇ ਆ।
ਹੂੰ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਸ਼ਪਾਲ ਸਿੰਘ, ਤੁਸੀਂ ਜੁੜੇ ਹੋ N R I today ਦੇ ਨਾਲ। ਖਾੜਕੂ ਸਿੰਘ ਪਿੰਡ ਚੀਮੇ ਦਾ ਕਾਲੇ ਦੌਰ ਦੇ ਦੌਰਾਨ ਸਰਦਾਰ ਮੰਗਲ ਸਿੰਘ ਜੀ ਹੋਣਾ ਨੂੰ ਪੁਲਿਸ ਸ਼ਹੀਦ ਕਰ ਦਿੰਦੀ ਔਰ ਉਹਨਾਂ ਦੀ ਸ਼ਹਾਦਤ ਤੋਂ ਤਿੰਨ ਮਹੀਨੇ ਦੇ ਬਾਅਦ ਇੱਕ ਪੁੱਤਰ ਦਾ ਜਨਮ ਹੁੰਦਾ ਹੈ ਔਰ ਉਹਦੇ ਜਨਮ ਤੋਂ ਬਾਅਦ ਉਹਦੀ ਮਾਤਾ ਉਹਨੂੰ ਬੜੇ ਹੀ ਲਾ ਚਾਵਾਂ ਦੇ ਨਾਲ, ਲਾਡਾਂ ਦੇ ਨਾਲ, ਬੜੇ ਪਿਆਰ ਨਾਲ ਪਾਲਦੀ ਹੈ ਔਰ ਉਹਨੂੰ ਜਵਾਨ ਹੁੰਦਿਆਂ, ਗੱਭਰੂ ਹੁੰਦਿਆਂ ਦੇਖਦੀ ਹੈ। ਫਿਰ ਉਹਦਾ ਬੜੇ ਚਾਵਾਂ ਦੇ ਨਾਲ ਵਿਆਹ ਵੀ ਕਰਦੀ ਹੈ। ਫਿਰ ਉਹਦੇ ਘਰ ਪੋਤਾ ਵੀ ਖੇਡਦਾ ਹੈ, ਬੱਚੇ ਵੀ ਅੱਗੋਂ ਹੋ ਜਾਂਦੇ ਨੇ। ਪਰ ਬਿਹਤਰ ਭਵਿੱਖ ਦੀ ਤਲਾਸ਼ ਦੇ ਵਿੱਚ ਹੁਣ ਜਿਹੜੇ ਇਹਦੇ ਤੇ ਜ਼ਿੰਮੇਵਾਰੀ ਪੈ ਗਈ, ਇਹਨੂੰ ਲੱਗਾ ਕਿ ਮੇਰਾ ਹੁਣ ਜਿਹੜੇ ਬੱਚੇ ਨੇ ਨਾ, ਉਹ ਦੁਨੀਆ ਦਾ ਹਰ ਸੁੱਖ ਦਾ ਆਨੰਦ ਮਾਣਨ, ਉਹਦੇ ਲਈ ਇੱਕ ਏਜੰਟ ਦੇ ਚੱਕਰਾਂ 'ਚ ਪੈ ਗਿਆ। ਏਜੰਟ ਨੇ ਐਸੇ ਸਬਜ਼ ਬਾਗ ਵਿਖਾਏ ਕਿ ਇਹ ਹੁਣ ਮੌਤ ਦੇ ਮੂੰਹ 'ਚੋਂ ਵਾਪਸ ਆਇਆ। ਪਿਛਲੇ ਦਿਨਾਂ ਦੇ ਵਿੱਚ ਇੱਕ ਅਸੀਂ ਤੁਹਾਨੂੰ ਵੀਡੀਓ ਜਿਹੜੀ ਸਾਡੇ ਸਟੂਡੀਓ ਦੇ ਵਿੱਚ ਇੱਕ ਰੋਂਦੀ ਹੋਈ ਮਾਂ ਦੀ, ਕੁਰਲਾਉਂਦੀ ਹੋਈ ਮਾਂ ਦਾ ਵਾਸਤਾ ਸੀ, ਸਿਸਕੀਆਂ ਸੀ ਔਰ ਉਹਦੀ ਆਪਣੇ ਉਸ ਪੁੱਤ ਨੂੰ ਅਪੀਲ ਸੀ ਜਿਹੜਾ ਪੁੱਤ ਇਸ ਵੇਲੇ ਇਸ ਫਾਨੀ ਸੰਸਾਰ ਨੂੰ ਛੱਡਣ ਦੀ ਤਿਆਰੀ ਕਰ ਰਿਹਾ ਸੀ। ਉਹ ਚਾਹੁੰਦਾ ਸੀ ਕਿ ਮੈਂ ਹੁਣ ਵਾਪਸ ਪੰਜਾਬ ਨਾ ਜਾਵਾਂ, ਪਰ ਉਹ ਮੌਤ ਨੂੰ ਗਲੇ ਲਗਾਉਣ ਨੂੰ ਤਿਆਰ ਸੀ। ਆਪਣੀ ਮਾਂ ਨੂੰ ਕਹਿ ਚੁੱਕਾ ਸੀ ਕਿ ਮੈਂ ਹੁਣ ਵਾਪਸ ਨਹੀਂ ਆਣਾ। ਉਹ ਉੱਧਰ ਮੌਤ ਦੀ ਤਿਆਰੀ ਕਰ ਰਿਹਾ ਸੀ ਔਰ ਇੱਧਰ ਇਹਦੀ ਮਾਂ ਵਾਸਤੇ ਪਾ ਰਹੀ ਸੀ, ਤਰਲੇ ਪਾ ਰਹੀ ਸੀ, ਦੁਆਵਾਂ ਸੀ, ਅਰਦਾਸਾਂ 'ਚ ਇੰਨਾ ਅਸਰ ਹੋਇਆ ਕਿ ਅੱਜ ਉਹ ਪੁੱਤ ਤੁਹਾਡੇ ਸਾਹਮਣੇ ਬੈਠਾ ਹੈ, ਵਾਪਸ ਆ ਗਿਆ, ਦੁਬਾਰਾ ਇਹਦਾ ਜਨਮ ਹੋਇਆ। ਸੋ ਇਸ ਮਾਂ ਦੀਆਂ ਉਹ ਸਿਸਕੀਆਂ ਸੀ, ਉਹ ਅਰਦਾਸਾਂ ਸੀ ਤੇ ਅੱਜ ਇਹ ਪੁੱਤ ਸਹੀ ਸਲਾਮਤ ਵਾਪਸ ਹੈ, ਸਾਡੇ ਵਿੱਚ ਹੈ। ਔਰ ਮੈਂ ਤੁਹਾਡੇ ਤੋਂ ਸਿਰਫ ਜਾਣਨਾ ਇਹ ਚਾਹੂੰਗਾ ਕਿ ਉਹ ਜਿਹੜੀ ਅਪੀਲ ਤੁਹਾਡੀ ਮਾਂ ਨੇ ਰੋਂਦਿਆਂ ਕੁਰਲਾਂਦਿਆਂ ਕੀਤੀ ਸੀ, ਉਹ ਮੋਬਾਈਲ ਤੇ ਵੀਡੀਓ ਤੁਸੀਂ ਵੇਖ ਲਈ ਸੀ?
ਹਾਂਜੀ, ਮੋਬਾਇਲ ਤਾਂ ਨਹੀਂ ਸੀਗਾ ਕੋਲ, ਪਨਾਮਾ ਦੇ ਹੋਟਲ 'ਚ ਸੀਗੇ ਅਤੇ ਆਪਾਂ ਮੈਂ ਯੂਟਿਊਬ 'ਤੇ ਵੇਖੀ ਵੀਡੀਓ ਐਲ ਸੀ ਡੀ 'ਤੇ।
ਜੀ।
ਮੈਂ ਇਹੋ ਚੀਜ਼ ਸੋਚੀ ਵੀ ਅੱਗੇ ਪਿਓ ਤੋਂ ਬਿਨਾਂ ਕੱਢੀ ਆ, ਹੁਣ ਫਿਰ ਸਾਡਾ ਆਪਣਾ ਵੀ ਦੁੱਖ ਪੈ ਜਾਣਾ, ਇੱਕ ਤਾਂ ਪੈਸਾ ਖਰਾਬ ਹੋ ਗਿਆ, ਇੱਕ ਆਪਣੀ ਜ਼ਿੰਦਗੀ ਖਰਾਬ ਕਰ ਲਾਂਗੇ।
ਹੂੰ ਹਰਪ੍ਰੀਤ, ਨੌਬਤ ਕਿਉਂ ਆਈ ਫੈਸਲਾ ਲੈਣ ਦੀ?
ਨੌਬਤ ਇਹੋ ਹੀ ਜੀ, ਆਪਣੇ ਫਿਊਚਰ ਵਾਸਤੇ ਬੰਦਾ ਵਧੀਆ ਫਿਊਚਰ ਵਾਸਤੇ ਕਰਦਾ ਆ, ਬੱਚਿਆਂ ਦੇ ਫਿਊਚਰ ਵਾਸਤੇ।
ਹੂੰ ਹੂੰ
ਇੱਥੇ ਹੁਣ ਬਥੇਰਾ ਜੋਬ ਦੀ ਟਰਾਈ ਕੀਤੀ ਸੀਗੀ ਅਤੇ ਪਰ ਨਹੀਂ ਬਣੀ ਕਿਸੇ ਪਾਸੇ ਗੱਲ, ਫਿਰ ਇਸ ਕਰਕੇ ਜਾਣਾ ਪਿਆ।
ਪਨਾਮਾ ਦੇ ਜੰਗਲਾਂ ਦੇ ਵਿੱਚ ਕਿ ਜਾਂ ਪਨਾਮਾ ਦਾ ਕੋਈ ਹੋਟਲ ਸੀ ਜਿੱਥੇ ਬੈਠ ਕੇ ਇਹ ਜਿਹੜੀ ਸੀ ਤੁਸੀਂ ਇਸ ਤਰ੍ਹਾਂ ਦੀ ਘਟੀਆ ਜਿਹੜੀ ਸੋਚ ਮਨ ਦੇ ਵਿੱਚ ਆ ਗਈ, ਇੱਦਾਂ ਦਾ ਇੱਕ ਮਨ ਦੇ ਵਿੱਚ ਵਿਚਾਰ ਉੱਠ ਖਲੋਤਾ? ਵੈਸੇ ਤਾਂ ਪੰਜਾਬੀ ਬਹਾਦਰ ਹੀ ਬੜੇ, ਤੁਸੀਂ ਤਾਂ ਇੱਕ ਸ਼ਹੀਦ ਯੋਧੇ ਦਾ ਖੂਨ ਹੋ।
ਨਹੀਂ ਜੀ, ਆਪਾਂ ਪਹਿਲਾਂ ਤਾਂ ਬੜਾ ਮਨ ਹੌਸਲਾ ਸੀਗਾ ਜਦੋਂ ਕੈਂਪ 'ਚ ਸੀਗੇ ਉੱਥੇ, ਪਰ ਜਦੋਂ ਸਾਨੂੰ ਉੱਥੋਂ ਆਰਮੀ ਦੇ ਜਹਾਜ਼ 'ਚ ਲਿਆ ਕੇ ਸਾਨੂੰ ਪਨਾਮਾ ਇੱਥੇ ਲਿਆਏ ਆ, ਫਿਰ ਮਨ ਟੁੱਟ ਗਿਆ ਕਿ ਹੁਣ ਫਿਰ ਭੇਜਣਾ ਤਾਂ ਵਾਪਸ ਹੀ ਆ ਇਹਨਾਂ ਨੇ।
ਹੂੰ ਹੂੰ
ਫਿਰ ਇਹੋ ਅਰਦਾਸ ਕਰੀਦੀ ਸੀ ਕਿ ਰੱਬਾ ਇੱਥੇ ਹੀ ਮਾਰ ਦੇ, ਕਿ ਪਿੱਛੇ ਤਾਂ ਖਤਮ ਹੀ ਆ ਸਭ ਕੁਛ।
ਪਰ ਹਰਪ੍ਰੀਤ, ਜਿੱਦਣ ਤੁਸੀਂ ਪਹਿਲੇ ਦਿਨ ਆਪਣੀ ਮਾਂ ਨੂੰ ਫੋਨ ਕਰਕੇ ਇਹ ਗੱਲ ਕਹੀ, ਹਿੰਮਤ ਕਿੱਦਾਂ ਪਈ ਤੇਰੀ ਇਹ ਗੱਲ ਕਹਿਣ ਦੀ?
ਹਿੰਮਤ ਇੱਦਾਂ ਹੀ ਆ ਜੀ, ਜਦੋਂ ਸਭ ਕੁਛ ਖਤਮ ਹੋ ਜਾਏ ਫਿਰ।
ਮਾਂ ਨੇ ਉਦੋਂ ਫਿਰ ਕੀ ਜਵਾਬ ਦਿੱਤਾ ਤੈਨੂੰ?
ਮਾਂ ਨਹੀਂ ਜੀ, ਇਹ ਪਿਓ ਹੀ ਆ ਮੇਰਾ, ਬੜਾ ਹੌਸਲਾ ਇਹਦਾ। ਬੰਦੇ ਵਾਂਗੂ ਪੂਰਾ ਐਂ ਵਰਤੀ ਅੱਜ ਤੱਕ ਬੰਦੇ ਵਾਂਗੂ, ਹੁਣ ਵੀ ਜਦੋਂ ਮੈਂ ਉੱਥੇ ਸੀਗਾ ਪੂਰਾ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਅਸੀਂ ਬੈਠੇ ਹਾਂ, ਕੋਈ ਗੱਲ ਨਹੀਂ।
ਬਿਲਕੁਲ ਹੈ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਮਾਂ ਦਾ ਤੇ ਪਿਤਾ ਦਾ ਦੋਨਾਂ ਦਾ ਫਰਜ਼ ਅਦਾ ਕੀਤਾ ਹੈ ਇਸ ਮਾਤਾ ਨੇ। ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਸੀਂ ਬਾਹਰ ਨੂੰ ਰੁਖ ਕੀਤਾ ਤੇ ਕਿੰਨਾ ਕੁ ਸਮਾਂ ਲੱਗਾ ਵਿਦੇਸ਼ ਪਹੁੰਚੇ, ਕਿਹੜੇ ਕਿਹੜੇ ਸੰਕਟ ਤੁਸੀਂ ਦੇਖੇ? ਸਾਡੀ ਨੌਜਵਾਨ ਪੀੜ੍ਹੀ ਨੂੰ ਦੱਸੋ ਤਾਂ ਸਹੀ ਜਿਹੜੀ ਏਜੰਟਾਂ ਦੇ ਚੁੰਗਲ 'ਚ ਫਸ ਕੇ ਆਪਣੀ ਜ਼ਿੰਦਗੀ ਦਾਅ 'ਤੇ ਲਾ ਰਹੇ।
ਅਸੀਂ ਜੀ ਜਦੋਂ ਇੱਥੋਂ ਤੁਰੇ ਹਾਂ ਸੂਰੀਨੇਮ ਤੋਂ, ਬੰਬਿਓਂ ਸੂਰੀਨੇਮ ਪਹੁੰਚ ਗਏ ਹਾਂ। ਉਹ ਸੱਤ ਮਹੀਨੇ ਹੋ ਗਏ, ਉਸ ਤੋਂ ਬਾਅਦ ਰੋਟੀ ਬੰਦ ਹੋ ਗਈ ਸੀ, ਬਸ ਉਹੀ ਚੌਲ ਹੀ ਅਤੇ ਜਾਂ ਉਹ ਚੀਜ਼ਾਂ ਹੈਗੀਆਂ।
ਅੱਛਾ।
ਰੋਟੀ ਦਾ ਉੱਥੇ ਤੁਸੀਂ ਮਤਲਬ ਭੁੱਲ ਜਾਓ ਵੀ ਹਾਂ ਰੋਟੀ ਕੋਈ ਹੈਗੀ ਚੀਜ਼।
ਹੂੰ ਹੂੰ
ਉਹ ਵੀ ਆਪਣੀ ਮਰਜ਼ੀ ਨਾਲ ਚੌਲ ਦੇਣੇ ਉਹਨਾਂ ਨੇ, ਇੱਕ ਟਿਫਨ ਜਿਹਾ ਆਉਂਦਾ ਆ ਅਤੇ ਉਹਦੇ ਵਿੱਚ ਜਿੰਨੇ ਕੁ ਚੌਲ ਖਾ ਕੇ ਦਾਲ ਥੋੜ੍ਹੀ ਜਿਹੀ ਹੁੰਦੀ, ਉਹਨਾਂ ਗੁਜ਼ਾਰਾ ਕਰਨਾ ਪੈਣਾ। ਬਾਕੀ ਜਿਉਂ ਤੁਰੇ ਹਾਂ ਇੱਥੋਂ, ਕਦੀ ਕੰਟੇਨਰ ਸੀਗਾ, ਕੰਟੇਨਰ ਦੇ ਵਿੱਚ ਪੰਜਾਹ ਪੰਜਾਹ ਜਾਣੇ, ਅਠਤਾਲੀ ਅਠਤਾਲੀ ਘੰਟੇ। ਅਤੇ ਕਾਫੀ ਪਨਾਮਾ ਦੇ ਵਿੱਚ ਤਾਂ ਇੰਨੀ ਦਿੱਕਤ ਆ ਜੀ, ਲੋਕ ਆਪਣੇ ਮੂੰਹੋਂ ਮੈਂ ਵੇਖੇ ਮੌਤ ਮੰਗਦੇ ਆ ਵੀ ਜਾਂ ਇੱਥੇ ਮਾਰਦੇ ਰੱਬਾ ਨੂੰ।
ਇੱਕ ਤਾਂ ਮੌਤ ਮੂੰਹ ਮੰਗਦੇ ਵੇਖੇ, ਕਿ ਤੁਹਾਡੇ ਨਾਲ ਗਏ ਲੋਕ ਆਪਣੇ ਸਾਹਮਣੇ ਆਪ ਹੀ ਮੌਤ ਨੂੰ ਗਲੇ ਲਗਾਉਂਦੇ ਦੇਖੇ ਜਾਂ ਮਰਦੇ ਦੇਖੇ, ਤੜਫਦੇ ਦੇਖੇ ਤੁਸੀਂ?
ਹਾਂਜੀ, ਸਾਡੇ ਨਾਲ ਫੈਮਿਲੀ ਸੀਗੀ ਈਰਾਨ ਦੀ ਅਤੇ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਤੁਰਿਆਂ ਨੂੰ, ਜੰਗਲ 'ਚ ਰਸਤਾ ਭਟਕ ਗਏ ਸੀਗੇ।
ਕੀ ਵੇਖੇ? ਹੂੰ ਓਹੋ।
ਫਿਰ ਉਹਨਾਂ ਨੂੰ ਸਾਡਾ ਜਦੋਂ ਗਰੁੱਪ ਮਿਲਿਆ ਆ, ਉਹਨਾਂ ਨੇ ਫਿਰ ਉਹਨਾਂ ਨਾਲ ਬੱਚੀ ਸੀ ਚਾਰ ਸਾਲ ਦੀ, ਉਹਦੀ ਬਾਂਹ ਟੁੱਟੀ ਸੀ, ਨਹੀਂ ਚੱਕੀ ਜਾਂਦੀ ਸੀ ਉਹਨਾਂ ਕੋਲ।
ਹੂੰ
ਸਾਡੇ ਕੋਲ ਵੀ ਜਿੰਨਾ ਕੁ ਚੱਕਿਆ ਜਾਂਦਾ, ਸਾਡੇ ਕੋਲ ਵੀ ਬੈਗ ਆਪਣਾ ਤਾਂ ਕਿੱਲੋ ਭਾਰ ਨਹੀਂ ਚੱਕਿਆ ਜਾਂਦਾ ਉੱਥੇ।
ਜੀ।
ਸਾਡੇ ਕੋਲ ਜਿੰਨਾ ਕੁ ਹੋਇਆ ਨਾਲ ਸਹਾਰਾ ਦੇ ਕੇ ਖੜ੍ਹਿਆ। ਫਿਰ ਬਾਅਦ 'ਚ ਉਹਨਾਂ ਨੇ ਸਾਨੂੰ ਜਿਹੜਾ ਪਿੱਛੋਂ ਗਰੁੱਪ ਆਇਆ ਉਹਨੂੰ ਦੱਸਿਆ ਸਾਨੂੰ ਵੀ ਮਤਲਬ ਉਹਨਾਂ ਕੁੜੀ ਛੱਡਤੀ ਆਪਣੀ ਉੱਥੇ ਚਾਰ ਸਾਲ ਦੀ।
ਜਿਉਂਦੀ ਜੰਗਲਾਂ ਛੱਡਤੀ।
ਹਾਂਜੀ ਹਾਂਜੀ।
ਸਿਰਫ ਅਮਰੀਕਾ ਜਾਣ ਦੀ ਲਲਕ ਦੇ ਵਿੱਚ?
ਉੱਥੇ ਜਦੋਂ ਪਨਾਮਾ 'ਚ ਐਂਟਰ ਹੋ ਕੇ ਪਹਿਲਾਂ ਤਾਂ ਬੰਦਾ ਸੋਚਦਾ ਮੈਂ ਅਮਰੀਕਾ ਜਾਣਾ।
ਹਾਂਜੀ।
ਜਦੋਂ ਅਮਰੀਕਾ ਪਨਾਮਾ 'ਚ ਐਂਟਰ ਹੋ ਜਾਂਦਾ ਬੰਦਾ ਇਹੋ ਸੋਚਦਾ ਕਿ ਰੱਬਾ ਮੈਂ ਜੰਗਲ 'ਚੋਂ ਨਿਕਲ ਜਾਂ ਬਸ।
ਸਫ਼ਰ ਕਿਹੋ ਜਿਹਾ ਵਾ ਪਨਾਮਾ ਦੇ ਜੰਗਲਾਂ ਦਾ? ਬੜਾ ਮਸ਼ਹੂਰ ਹੋ ਚੁੱਕਾ ਹੈ। ਕਈ ਵੀਡੀਓ ਨੇ, ਲੋਕੀ ਕਹਿ ਦਿੰਦੇ ਫੇਕ ਨੇ, ਕੋਈ ਕਹਿ ਦਿੰਦਾ ਕਿ ਵੀਡੀਓ ਅਸਲੀ ਹੈ। ਤੁਸੀਂ ਜਿੰਨੇ ਦਿਨ ਉੱਥੇ ਜੰਗਲਾਂ 'ਚ ਰਹਿੰਦੇ ਰਹੇ ਹੋ ਤੇ ਖਾਣ ਨੂੰ ਕੀ ਮਿਲਦਾ ਸੀ, ਖਾਂਦੇ ਕੀ ਸੀਗੇ ਔਰ ਗੁਜ਼ਾਰਾ ਕਿਵੇਂ ਹੁੰਦਾ ਸੀ ਤੁਹਾਡਾ?
ਗੁਜ਼ਾਰਾ ਜੀ ਜਦੋਂ ਆਪਾਂ ਤੁਰਦੇ ਹਾਂ ਪਨਾਮਾ 'ਚ ਐਂਟਰ ਹੋਣ ਲੱਗਦੇ ਹਾਂ, ਉਦੋਂ ਦਿੰਦੇ ਆ ਚਿਪਸ ਦੇ ਦੋ ਪੈਕਟ ਦਿੰਦੇ ਆ ਅਤੇ ਥੋੜ੍ਹਾ ਬਹੁਤਾ ਸਮਾਨ ਜਿੰਨਾ ਕੁ ਬੈਗ 'ਚ ਪੈ ਸਕੇ ਉਨਾ ਕੁ ਦਿੰਦੇ ਆ, ਕਿਉਂਕਿ ਸਫ਼ਰ ਵੀ ਲੰਬਾ ਅਤੇ ਬੈਗ ਵੀ ਭਾਰਾ ਨਹੀਂ ਖੜ ਸਕਦੇ, ਇੱਕ ਇੱਕ ਦੋ ਦੋ ਕੱਪੜੇ ਖੜੀ ਦੇ ਨਾਲ।
ਹਾਂ ਜੀ। ਹੂੰ
ਅਤੇ ਉੱਥੋਂ ਅਗਾਂਹ ਜਦੋਂ ਪਹਿਲਾਂ ਦੋ ਪਹਾੜੀਆਂ ਪਾਰ ਕਰੀ ਦੀਆਂ, ਜਿੱਦਾਂ ਰਾਤ ਸੱਤ ਵਜੇ ਤੁਰੇ ਹਾਂ ਆਪਾਂ ਅਤੇ ਤਿੰਨ ਵਜੇ ਤੱਕ ਰਾਤ ਤੁਰਦੇ ਰਹੇ ਹਾਂ, ਦੋ ਪਹਾੜੀਆਂ ਪਾਰ ਕਰ ਲਈਆਂ ਸੀ।
ਹੂੰ
ਫਿਰ ਉਹਨੇ ਡੌਂਕਰ ਨੇ ਕਿਹਾ ਵੀ ਇੱਕ ਸਾਈਡ 'ਤੇ ਰੁਕ ਜਾਓ, ਉੱਥੇ ਆਪਣੇ ਟੈਂਟ ਜਿਹੇ ਦਿੰਦੇ ਨਾਲ ਤੰਬੂ ਜਿਹੇ, ਉਹ ਲਾ ਲਏ ਆਪਣੇ। ਅਤੇ ਸਵੇਰੇ ਉਹਨੇ ਸੱਤ ਵਜੇ ਫੇਰ ਉਠਾ ਲਿਆ। ਫਿਰ ਅੱਗੇ ਤੀਜੀ ਪਹਾੜੀ ਸੀਗੀ, ਤੀਜੀ ਪਹਾੜੀ ਦਾ ਐਡੀ ਆ ਜੀ, ਖੜ੍ਹੇ ਮੱਥੇ ਆ ਅਤੇ ਬੱਦਲ ਥੱਲੇ ਰਹਿ ਜਾਂਦੇ ਆ।
ਅੱਛਾ ਜੀ।
ਹਾਂਜੀ। ਅਤੇ ਸੱਪ ਜਾਂ ਕਿੱਦਾਂ ਇਹ ਚੀਜ਼ਾਂ ਇਹ ਤਾਂ ਪੈਰਾਂ ਥੱਲੇ ਆਮ ਹੀ ਆ, ਨੋਰਮਲ ਹੀ ਆ, ਉੱਥੇ ਬੂਟ ਵੱਡੇ ਪਾਏ ਹੁੰਦੇ ਆ। ਅਤੇ ਜਦੋਂ ਨਦੀ 'ਚ ਆਪਾਂ ਟੈਂਟ ਲਾ ਕੇ ਸੁੱਤੇ ਆ ਰਾਤ ਨੂੰ ਦੂਜੀ ਦੂਜੀ ਰਾਤ, ਅਤੇ ਨਦੀ ਚੜ੍ਹ ਗਈ, ਸਾਡਾ ਟੈਂਟ ਰੁੜ ਗਏ ਸੀਗੇ।
ਹੂੰ
ਅਤੇ ਨਦੀਆਂ ਜਦੋਂ ਪਾਰ ਕਰੀਦੀਆਂ ਵਾ ਉਦੋਂ ਵੀ ਇੱਕ ਦੂਜੇ ਦਾ ਹੱਥ ਫੜ ਕੇ ਮੁੰਡੇ ਪਾਰ ਕਰਦੇ ਆ ਨਦੀ। ਜਦੋਂ ਆਪਾਂ ਗਏ ਹਾਂ ਬਾਰਿਸ਼ ਦਾ ਉਹ ਸੀਜ਼ਨ ਸੀਗਾ, ਹੁਣ ਬਾ ਚੜ੍ਹੀਆਂ ਬੜੀਆਂ ਨਦੀਆਂ ਅਤੇ ਮੁੰਡੇ ਕਈ ਰੁੜ ਜਾਂਦੇ, ਕਈਆਂ ਦਾ ਪਰਨਾ ਖੁੱਲ੍ਹ ਜਾਂਦਾ, ਕਈਆਂ ਦੇ ਪੈਰ ਸਲਿੱਪ ਹੋ ਜਾਂਦੇ, ਸੱਟਾਂ ਲੱਗ ਜਾਂਦੀਆਂ ਗੋਡਿਆਂ 'ਤੇ।
ਹੂੰ
ਮੇਰਾ ਤਾਂ ਆਪ ਮੈਂ ਡਿੱਗ ਗਿਆ, ਗੋਡਾ ਟੁੱਟ ਗਿਆ ਸੀਗਾ। ਅਤੇ ਹੁਣ ਨਹੁੰ ਆ ਅਤੇ ਨਹੁੰ ਤਕਰੀਬਨ ਸਾਰੇ ਮੁੰਡੇ ਲੱਥ ਹੀ ਜਾਂਦੇ ਆ ਪੈਰਾਂ ਦੇ।
ਹੈਂ?
ਹਾਂਜੀ।
ਉਹ ਕਾਹਦੇ ਨਾਲ ਆ ਜਾਂਦੇ ਆ?
ਚਾਰ ਪੰਜ ਦਿਨ ਪਾਣੀ 'ਚ ਰਹਿਣੇ ਬੂਟ, ਨਦੀ ਕਦੀ ਇੱਧਰ ਨੂੰ ਪਾਰ ਕਰਨੀ, ਕਦੀ ਇੱਧਰ ਨੂੰ ਪਾਰ ਕਰਨੀ ਨਦੀ।
ਗਲ ਜਾਂਦੇ ਆ?
ਹਾਂਜੀ। ਮੇਰੇ ਲੱਥੇ ਪਏ ਸਾਰੇ ਨਹੁੰ ਲੱਥੇ ਪੈਰਾਂ ਦੇ।
ਕਿ ਇੰਨੀ ਕਸ਼ਟਦਾਇਕ ਜ਼ਿੰਦਗੀ ਹੈ ਉੱਥੇ।
ਹਾਂਜੀ।
ਫਿਰ ਅੱਗੇ ਕਿੱਦਾਂ ਵੱਧਦੇ ਹੋ? ਡੁੱਬਣ ਦਾ, ਰੁੜਨ ਦਾ, ਪਹਾੜੀ ਤੋਂ ਡਿੱਗਣ ਦਾ ਕੋਈ ਖਤਰਾ ਨਹੀਂ ਹੁੰਦਾ, ਡਰ ਨਹੀਂ ਹੁੰਦਾ ਕਿ ਜਾਂ ਬਚਾਉਣ ਵਾਲਾ ਹੁੰਦਾ ਕੋਈ?
ਕੋਈ ਬਚਾਉਣ ਵਾਲਾ ਨਹੀਂ ਜੀ, ਡਰ ਹੁੰਦਾ ਆ, ਮੁੰਡੇ ਦੇ ਪੈਰ ਸਲਿੱਪ ਹੋ ਜਾਂਦੇ ਆ ਅਤੇ ਬਸ ਇਹੋ ਬੰਦਾ ਸੋਚਦਾ ਕਿ ਇੱਕ ਵਾਰ ਪਾਰ ਕਰ ਲਈਏ ਕਿਸੇ ਨਾ ਕਿਸੇ ਤਰੀਕੇ ਵੀ ਗਾੜੀ ਚਲੋ ਆਰਮੀ ਮਿਲ ਜਾਣੀ ਆ, ਦੋ ਚਾਰ ਦਿਨ ਦਾ ਸਫ਼ਰ ਆ।
ਹੂੰ
ਪਰ ਉਹ ਜਿਹੜਾ ਸਫ਼ਰ ਆ ਨਾ ਨਰਕ ਤੋਂ ਵੀ ਗੰਦਾ ਆ ਜੀ, ਬੜਾ ਗੰਦਾ ਸਫ਼ਰ ਆ।
ਰਸਤੇ 'ਚ ਕੀ ਦੇਖਣ ਨੂੰ ਮਿਲਦਾ ਤੁਹਾਨੂੰ?
ਰਸਤੇ 'ਚ ਲਾਸ਼ਾਂ ਦੇਖਣ ਨੂੰ ਮਿਲਦੀਆਂ ਹੈ ਜੀ, ਨੋਰਮਲ ਹੀ ਆ ਅਤੇ
ਸੜਾਂਦ ਮਾਰਦੀਆਂ, ਬੋ ਮਾਰਦੀਆਂ, ਸੜੀਆਂ ਗਲੀਆਂ
ਤਾਜ਼ੀਆਂ ਵੀ ਹੈਗੀਆਂ ਜੀ।
ਤਾਜ਼ੀਆਂ, ਮਤਲਬ ਲੋਕ ਤੁਰੇ ਜਾਂਦੇ ਨੇ, ਨਾਲੇ ਮਰਦੇ ਜਾਂਦੇ ਨੇ, ਨਾਲੇ ਡਿੱਗਦੇ ਜਾਂਦੇ ਨੇ।
ਹਾਂਜੀ, ਤਾਜ਼ੀਆਂ ਵੀ ਹੈਗੀਆਂ। ਉਹ ਥੱਲੇ ਸਿੱਟ ਦਿੰਦੇ ਆ ਲਾਸ਼ ਨੂੰ, ਡੌਂਕਰ ਜਿਹੜੇ ਹੁੰਦੇ ਉਹਨਾਂ ਨੂੰ ਇਹ ਹੁੰਦਾ ਜਿਹੜਾ ਪਿੱਛੇ ਗਰੁੱਪ ਆਉਣ ਡਿਆ ਉਹ ਡਰਨ ਨਾ। ਇਹ ਨਹੀਂ ਪਤਾ ਕਿ ਜਿੱਥੇ ਆਪਾਂ ਸੁੱਤੇ ਹਾਂ ਰਾਤ ਉੱਥੇ ਪਹਿਲਾਂ ਲਾਸ਼ ਹੀ ਪਈ ਹੋਵੇ ਜਾਂ ਲਾਗੇ ਪਾਸੇ ਪਈ ਹੋਵੇ ਕਿਤੇ, ਉਹ ਸਾਈਡ 'ਤੇ ਕਰ ਦਿੰਦੇ ਆ।
ਹੂੰ ਸਿਸਕਦੇ ਵੇਖਿਆ ਕਿਸੇ ਨੂੰ?
ਹਾਂਜੀ।
ਪਾਣੀ ਮੰਗਦਾ ਕਹਿੰਦਾ ਹੋਵੇ, ਕੋਈ ਕਹਿੰਦਾ ਹੋਵੇ ਕਿ ਭਾਜੀ ਮੈਨੂੰ ਬਚਾ ਲਓ ਕਿਸੇ ਤਰੀਕੇ, ਕੋਈ ਤਰਲੇ ਲੈਂਦਾ ਹੋਵੇ?
ਬੰਗਾਲੀ ਸੀਗਾ ਜੀ ਸਾਡੇ ਗਰੁੱਪ 'ਚ, ਉਹ ਭਾਰਾ ਸੀਗਾ ਸਰੀਰ ਦਾ, ਉਹ ਬਥੇਰਾ ਆਪਾਂ ਖਿੱਚਿਆ ਉਹਨੂੰ ਪਰਨੇ ਪੁਰਨੇ ਪਾ ਕੇ ਜਿੰਨਾ ਕੁ ਹੋ ਸਕਦਾ ਸੀਗਾ।
ਹੂੰ ਹੂੰ
ਪਰ ਉਹ ਆਪੇ ਜਵਾਬ ਦੇ ਗਿਆ, ਕਹਿੰਦਾ ਕਿ ਮੈਨੂੰ ਛੱਡ ਦਿਓ ਤੁਸੀਂ, ਮੇਰੇ ਕੋਲ ਨਹੀਂ ਚੜ੍ਹਿਆ ਜਾਣਾ।
ਫਿਰ
ਫਿਰ ਸਾਡੇ ਕੋਲ ਜਿੰਨਾ ਕੁ ਸਮਾਨ ਹੈਗਾ, ਇੱਕ ਮੁੰਡੇ ਕੋਲ ਚਿਪਸ ਦਾ ਪੈਕਟ ਸੀਗਾ, ਇੱਕ ਕੋਲ ਦੋ ਕੁ ਬਿਸਕਿਟ ਸੀਗੇ, ਇੱਕ ਕੋਲ ਰੈੱਡ ਬੁੱਲ ਸੀਗੀ ਜਿਹੜਾ ਤੁਰਨ ਤੋਂ ਪਹਿਲਾਂ ਦਿੰਦੇ ਆ, ਅਤੇ ਉਹ ਅਸੀਂ ਉਹਦੇ ਲਾਗੇ ਰੱਖ ਆਏ ਹਾਂ। ਅਸੀਂ ਕਿਹਾ ਵੀ ਸਾਨੂੰ ਤਾਂ ਫਿਰ ਜਾਣਾ ਪੈਣਾ, ਰਾਤ ਹੋਣ ਡਈ ਸੀ।
ਕਿਆ ਰੱਬ ਰਾਖਾ।
ਹਾਂਜੀ, ਅਤੇ ਛੱਡਣ ਨੂੰ ਦਿਲ ਤਾਂ ਨਹੀਂ ਕਰਦਾ ਜੀ, ਪਰ ਉੱਥੇ ਕਿੱਲੋ ਭਾਰ ਵੀ ਨਹੀਂ ਚੱਕਿਆ ਜਾਂਦਾ। ਅਸੀਂ ਆਪ ਜੇ ਫੈਸਲਾ ਅਸੀਂ ਕਰ ਵੀ ਲਈਏ ਵੀ ਅਸੀਂ ਰੁਕਣਾ ਆ, ਇਹਦੇ ਲਾਗੇ ਰੁਕਣਾ, ਨਾਲ ਲੈ ਕੇ ਜਾਣਾ, ਅਸੀਂ ਰੁਕ ਨਹੀਂ ਸਕਦੇ, ਡੌਂਕਰ ਹੁੰਦੇ ਨਾਲ।
ਹੂੰ ਡੌਂਕਰ ਬੇਰਹਿਮ ਹੁੰਦੇ ਨੇ, ਡੌਂਕਰ ਦਇਆਵਾਨ ਹੁੰਦੇ ਨੇ, ਡੌਂਕਰ ਤੁਹਾਡੀ ਕੋਈ ਸਪੋਰਟ ਕਰਦੇ ਨੇ ਕਿ ਡੌਂਕਰ ਲੁੱਟਦੇ ਨੇ?
ਡੌਂਕਰ ਤਾਂ ਜਿਹੜੇ ਹੁੰਦੇ ਆ ਜੀ, ਉਹ ਤਾਂ ਉਹਨਾਂ ਨੇ ਪੈਸੇ ਲਏ ਹੁੰਦੇ ਕਿ ਇਹਨਾਂ ਆਹ ਗਰੁੱਪ ਆ, ਇੱਥੋਂ ਚੱਕਣਾ, ਇੱਥੇ ਪਾਰ ਕਰਾ ਦੇਣਾ। ਪਰ ਜਿਹੜਾ ਵਿੱਚ ਮਾਫੀਆ ਪੈ ਜਾਂਦਾ ਰਸਤੇ 'ਚ, ਉਹ ਬਹੁਤ ਤੰਗ ਕਰਦੇ ਮਾਫੀਆ।
ਮਾਫੀ ਬਾਰੇ ਕਿਹਾ ਜਾਂਦਾ ਕਿ ਜਾਂ ਤਾਂ ਪੰਜਾਬੀਆਂ 'ਚ ਹੈ ਜਾਂ ਹਰਿਆਣੇ ਦੇ ਲੋਕ ਉੱਥੇ ਬੈਠ ਗਏ ਨੇ ਜਾ ਕੇ, ਜਾਂ ਪੰਜਾਬ ਤੋਂ ਬੈਠੇ ਹੋਏ ਨੇ, ਜਾਂ ਪਾਕਿਸਤਾਨ ਵਾਲੇ ਲੋਕ ਨੇ। ਮਾਫੀਏ ਦੇ ਵਿੱਚ ਵੀ ਕੋਈ ਬਾਹਰੋਂ ਨਹੀਂ ਹੈ, ਕਹਿੰਦੇ ਸਾਡੇ ਆਪਣੇ ਹੀ ਨੇ ਉੱਥੇ।
ਹਾਂਜੀ, ਮਾਫੀਆ ਦੇ ਵਿੱਚ ਆਪਣੇ ਬੰਦੇ ਆ, ਸੂਹ ਦਿੰਦੇ ਆ ਵੀ ਆਹ ਬੰਦੇ ਐਂ ਦੀ ਆਉਣ ਡੇ ਆ, ਇਹਨਾਂ ਕੋਲ ਡਾਲਰ ਤਾਂ ਹਰ ਕਿਸੇ ਕੋਲ ਰੋਟੀ ਪਾਣੀ ਜੋਗੇ ਤਾਂ ਹੁੰਦਾ ਹੀ ਆ, ਦੋ ਚਾਰ ਸੌ ਡਾਲਰ ਤਾਂ ਹੁੰਦਾ ਹੀ ਆ।
ਹੂੰ ਜੀ।
ਜਾਂ ਜਿਹੜੇ ਫੋਨ ਹੁੰਦੇ ਵਧੀਆ ਉਹ ਖੋਹ ਲੈਂਦੇ ਆ, ਬੂਟ ਕਿਸੇ ਦੇ ਵਧੀਆ ਲੱਗੇ ਉਹ ਖੋਹ ਲੈਣੇ, ਕੱਪੜੇ ਵਧੀਆ ਲੱਗੇ ਉਹ ਲਵਾ ਲੈਣੇ। ਅਤੇ
ਤੇ ਜਿਹੜੀ ਇੱਕ ਤੁਹਾਡੇ ਘਰ ਫੋਨ ਆਉਂਦਾ ਤੇ ਮਾਤਾ ਜੀ ਬੜੇ ਪਰੇਸ਼ਾਨ ਹੁੰਦੇ ਨੇ ਵਿਚਾਰਿਆਂ ਨੇ ਪਤਾ ਨਹੀਂ ਕਿੱਥੋਂ ਇੰਤਜ਼ਾਮ ਕੀਤਾ ਮੁੜ ਕੇ ਉਹਨਾਂ ਪੈਸਿਆਂ ਦਾ। ਉਹ ਕਦੋਂ ਫੋਨ ਕਰਾਉਂਦੇ ਨੇ, ਕਦੋਂ ਤੁਸੀਂ ਫਿਰ ਉਹ ਫੋਨ ਕੀਤਾ, ਕੀ ਵੇਖ ਕੇ ਕੀਤਾ, ਕਿੰਨਾ ਕੁ ਡਰਾ ਦਿੰਦੇ ਨੇ ਜਾਂ ਮਾਰਦੇ ਨੇ ਜਾਂ ਕੀ ਡਰਾਵਾ ਦਿੰਦੇ ਨੇ, ਧਮਕੀ ਦਿੰਦੇ ਨੇ ਇਹੋ ਜਿਹੇ?
ਧਮਕੀ ਨਹੀਂ ਦਿੰਦੇ ਜੀ, ਉਹ ਕੁੱਟਦੇ ਆ।
ਅੱਛਾ।
ਕੱਪੜੇ ਲਵਾ ਲੈਣੇ ਸਾਰੇ ਅਤੇ ਪਿੱਠ ਕਰਾ ਲੈਣੀ, ਕੰਧ ਵੱਲ ਨੂੰ ਮੂੰਹ ਕਰਾ ਲੈਣਾ ਵਾ, ਫਿਰ ਫੱਟੀਆਂ ਨਾਲ ਕੁੱਟਦੇ ਆ।
ਹੂੰ
ਅਤੇ ਫਿਰ ਫੋਨ ਦਿੰਦੇ ਆ, ਵੀਡੀਓ ਬਣਾ ਕੇ ਪਾਉਂਦੇ ਆ ਘਰੇ ਵੀ ਆਹ ਤੁਹਾਡਾ ਮੁੰਡਾ ਆ ਅਤੇ ਮੈਨੂੰ ਪੈ ਪੈਸੇ ਦਿਓ ਫਿਰ ਛੱਡਾਂਗੇ, ਰੋਟੀ ਪਾਣੀ ਨਹੀਂ ਦਿੰਦੇ। ਅਤੇ ਫਿਰ ਉਹ ਪਰਿਵਾਰ ਨੇ ਤਾਂ ਮਰਦੇ ਜੀਂਦੇ ਕਰਨੇ ਹੀ ਆ ਜੀ ਬੱਚੇ ਵਾਸਤੇ।
ਉੱਥੇ ਸਾਰੇ ਜਿੰਨੇ ਤੁਸੀਂ ਤੁਹਾਡਾ ਗਰੁੱਪ ਸੀ, ਤੁਹਾਡੇ ਗਰੁੱਪ ਦੇ ਵਿੱਚੋਂ ਕਿੰਨੇ ਕੁ ਲੋਕ ਸੀ ਜਿਨ੍ਹਾਂ ਨੇ ਫਿਰ ਪੈਸੇ ਪੇ ਕੀਤੇ ਕਿ ਜਾਂ ਫਿਰ ਇਕੱਲੇ ਇਕੱਲੇ ਨੂੰ ਕਰਵਾਉਂਦੇ ਨੇ?
ਨਹੀਂ, ਜਿੱਦਾਂ ਜਿਹਨਾਂ ਦੀ ਪੇਮੈਂਟ ਹੋਈ ਆ ਉਹਨਾਂ ਨੂੰ ਤਾਂ ਜ਼ਿਆਦਾ ਨਹੀਂ ਕਰਦੇ, ਕਿਉਂਕਿ ਪੇਮੈਂਟ ਉੱਥੇ ਦੋ ਚਾਰ ਲੱਖ ਰੁਪਈਆ ਮੁੰਡੇ ਜਿਹੜੇ ਘਰੋਂ ਹੈਗੇ ਆ ਉਹ ਤਾਂ ਚਲੋ ਭਰ ਦਿੰਦੇ ਆ, ਕੋਈ ਗੱਲ ਨਹੀਂ। ਜਿਹੜੇ ਦੂਜੇ ਆ ਉਹਨਾਂ ਵਾਸਤੇ ਵਿਚਾਰਿਆਂ ਵਾਸਤੇ ਔਖਾ ਹੋ ਜਾਂਦਾ ਫਿਰ। ਡੌਂਕਰਾਂ ਨੂੰ ਇਸ ਚੀਜ਼ ਨਾਲ ਨਹੀਂ ਆ ਵੀ ਤੁਸੀਂ ਘਰੋਂ ਕਿੱਦਾਂ ਆ ਕਿੱਦਾਂ ਨਹੀਂ, ਪੈਸੇ ਕਿਹਨੂੰ ਏਜੰਟ ਨੂੰ ਦੇ ਦਿੱਤੇ ਨਹੀਂ ਦੇ ਦਿੱਤੇ, ਉਹਨਾਂ ਨੂੰ ਆਪਣੀ ਪੇਮੈਂਟ ਨਾਲ।
ਤੁਹਾਡੇ ਨਾਲ ਤੁਹਾਡਾ ਸਾਥੀ ਕੌਣ ਸੀ?
ਮੇਰੇ ਨਾਲ ਮੁੰਡਾ ਜਗਰਾਜ ਸੀਗਾ, ਧਾਰੀਵਾਲ ਦਾ ਮੁੰਡਾ।
ਉਹ ਕਿੱਥੋਂ ਦਾ ਸੀ? ਅੱਛਾ, ਤੁਹਾਡੇ ਨਾਲ ਕੀ ਬੀਤਿਆ ਫਿਰ ਜਦੋਂ ਡੌਂਕਰ ਜਿਹੜੇ ਸੀ ਤੁਸੀਂ ਕਹਿ ਰਹੇ ਵੀ ਕੁੱਟਿਆ ਕਿਸੇ ਨੂੰ, ਤੁਹਾਡੇ ਸਾਥੀਆਂ ਨੂੰ ਲਿਆ ਕੇ ਤੁਹਾਡੇ ਨਾਲ ਸੁੱਟ ਤੇ ਕੀ ਹੋਇਆ ਕਰ?
ਹਾਂਜੀ ਹਾਂਜੀ। ਇਹ ਰੂਮ 'ਚ ਵੱਖਰੇ 'ਚ ਬੰਦ ਕਰ ਦਿੰਦੇ ਜਿਹਦੀ ਪੇਮੈਂਟ ਨਾ ਹੋਵੇ।
ਅੱਛਾ।
ਅਤੇ ਉਹ ਮੁੰਡਿਆਂ ਦੀ ਜ਼ਿਆਦਾ ਪੇਮੈਂਟ ਪਹਿਲਾਂ ਫਸੀ ਸੀਗੀ, ਉਹਨਾਂ ਨੂੰ ਕੁੱਟਿਆ ਮਾਰਿਆ, ਸਾਡੇ ਲਾਗੇ ਲਿਆ ਕੇ ਸਿੱਟਤਾ ਉਹਨਾਂ ਨੂੰ।
ਹੂੰ
ਜਦੋਂ ਆਏ ਵਿਚਾਰੇ ਉਹਨਾਂ ਦੇ ਫਿਰ ਮਾਲਸ਼ ਮੂਲਸ਼ ਕੀਤੀ ਉਹਨਾਂ ਦੇ, ਤੇਲ ਤੂਲ ਮਲਿਆ।
ਹੂੰ ਹੂੰ
ਫਿਰ ਉਹ ਕਹਿੰਦੇ ਵੀ ਕੱਲ੍ਹ ਨੂੰ ਤੁਹਾਡਾ ਨੰਬਰ ਆ ਵੀ ਤੁਹਾਡੇ ਵੀ ਇਹੋ ਹਾਲਾਤ ਕਰਾਂਗੇ। ਫਿਰ ਪਿਸਤੌਲ ਲੈ ਕੇ ਆਏ ਉਹਦੇ ਜਗਰਾਜ ਦੇ, ਮੇਰੇ ਮੁੰਡੇ ਸਾਡੇ ਸਾਡੇ ਦੋਵਾਂ ਦੇ ਮੂੰਹ 'ਚ ਪਿਸਤੌਲ ਪਾ ਦਿੱਤੇ।
ਹੂੰ
ਵੀਡੀਓ ਬਣਾਈਆਂ ਫਿਰ ਉਹਨਾਂ ਨੇ, ਫਿਰ ਘਰੇ ਸੈਂਡ ਕੀਤੀਆਂ ਵੀ ਪੈਸੇ ਪਾਓ ਇਹਨਾਂ ਦੇ। ਫਿਰ ਇਹ ਜਾ ਕੇ ਚੌਦਾਂ ਲੱਖ ਰੁਪਈਆ ਦੇ ਕੇ ਆਏ ਫਿਰ ਹਰਿਆਣੇ ਵਾਲੇ ਬੰਦੇ ਨੂੰ।
ਭੈਣ ਜੀ, ਵੀਡੀਓ ਵੇਖੀ ਫਿਰ ਤੁਸੀਂ?
ਹਾਂਜੀ।
ਭੁੱਬਾਂ ਨਿਕਲ ਗਈਆਂ ਵੀਡੀਓ ਵੇਖ ਕੇ।
ਤੁਸੀਂ ਵੇਖਿਆ ਹੀ ਉਦੋਂ ਮੇਰੇ ਕੀ ਹਾਲਾਤ ਸੀ।
ਜੀ ਬਿਲਕੁਲ ਹੈ, ਉਦੋਂ ਤਾਂ ਬਹੁਤ ਬੁਰਾ ਹਾਲ ਸੀ ਤੁਹਾਡਾ।
ਹਾਂਜੀ।
ਅੱਜ ਤਾਂ ਮਾਲਕ ਦੀ ਕਿਰਪਾ ਤੇ ਆ, ਪਰ ਉਸ ਦਿਨ ਜਦੋਂ ਵੀਡੀਓ ਤੁਸੀਂ ਦੇਖਦੇ ਹੋ ਤੇ ਵੀਡੀਓ ਦੇਖਣ ਤੋਂ ਬਾਅਦ ਫਿਰ ਹੱਥਾਂ ਪੈਰਾਂ ਦੀ ਪੈ ਗਈ, ਫਿਰ ਪੈਸੇ ਦਾ ਇੰਤਜ਼ਾਮ ਕਰਨ ਵਾਸਤੇ ਭੱਜ ਨੱਸ, ਰਿਸ਼ਤੇਦਾਰ ਭੈਣ ਭਰਾਵਾਂ ਨੂੰ ਫੋਨ ਖੜਕਾਣੇ ਸ਼ੁਰੂ ਹੋ ਗਏ।
ਹਾਂਜੀ। ਬਿਲਕੁਲ ਜੀ। ਕਰਕੇ ਦਿੱਤੇ।
ਕਿੰਨੇ ਚਿਰ 'ਚ ਇੱਕ ਪੈਸੇ ਦਾ ਇੰਤਜ਼ਾਮ ਕੀਤਾ ਤੁਸੀਂ?
ਲੱਗ ਗਏ ਅੱਠ ਕੁ ਦਿਨ, ਅੱਠ ਦਸ ਦਿਨ ਲੱਗ ਹੀ ਗਏ ਸੀ।
ਹਾਂਜੀ, ਫਿਰ ਵੀ
ਹਾਂਜੀ, ਪੇਮੈਂਟ ਕਰਦੇ ਹਾਂ।
ਇਹ ਜਿਹੜਾ ਹਰਿਆਣੇ 'ਚ ਕੌਣ ਹੈ ਉਹਨਾਂ ਦਾ ਬੰਦਾ, ਕਿਹਨੂੰ ਪੈਸੇ ਦੇਣੇ ਪੈਂਦੇ ਸੀ ਫਿਰ?
ਇਹ ਜੀ ਬੰਦਾ ਜਿਹੜਾ ਸਾਡਾ ਡੌਂਕਰ ਸੀਗਾ ਅਲੀ, ਇਹ ਤੇ ਪਾਕਿਸਤਾਨ ਦਾ ਆ।
ਅੱਛਾ।
ਇੱਕ ਸੁਰਿੰਦਰ ਵਾ, ਇੱਕ ਬਾਠ ਆ, ਇੱਕ ਦਿਨੇਸ਼ ਆ, ਇਹ ਤਿੰਨ ਹਰਿਆਣੇ ਦੇ ਨੇ
ਹੂੰ। ਅੱਛਾ ਅੱਛਾ, ਇੱਥੇ ਫਿਰ ਪੇਮੈਂਟ ਕਰਨੀ।
ਜਿਨ੍ਹਾਂ ਨੇ ਅਸੀਂ ਪੇਮੈਂਟ ਦੇ ਕੇ ਆਏ ਹਾਂ। ਹਾਂਜੀ।
ਅਤੇ ਉਹ ਨਾ ਫਿਰ ਦੱਸ ਦਿੰਦੇ ਵੀ ਆਹ ਬੰਦਾ, ਇਹਨੂੰ ਪੇਮੈਂਟ ਦੇ ਆਓ।
ਹਰਿਆਣੇ।
ਹੂੰ।
ਫਿਰ ਅਸੀਂ ਜਿਹਨੂੰ ਪੇਮੈਂਟ ਦੇ ਕੇ ਆਏ ਹਾਂ, ਉਹ ਮਾ ਨਾਂ ਦੱਸੇ ਤੁਹਾਨੂੰ, ਅਤੇ ਉਹਨਾਂ ਦਾ ਸਾਰਾ ਹੈਗਾ, ਉਹਨਾਂ ਦੀ ਗੱਡੀ ਦਾ ਨੰਬਰ ਸਭ ਕੁਛ ਹੈਗਾ ਆ।
ਨੈਟਵਰਕ ਸਾਰਾ ਉੱਥੋਂ ਚੱਲਿਆ ਫਿਰ।
ਹਾਂਜੀ।
ਹੂੰ।
ਅੱਛਾ ਹਰਪ੍ਰੀਤ, ਜਿਹੜੀਆਂ ਪਹਾੜੀਆਂ ਦਾ ਬਾਰ-ਬਾਰ ਜ਼ਿਕਰ ਆਉਂਦਾ, ਜੰਗਲ ਦਾ ਜ਼ਿਕਰ ਆਉਂਦਾ, ਪਨਾਮਾ ਦੇ ਜੰਗਲਾਂ ਦਾ ਬਾਰ-ਬਾਰ ਖੌਫ ਦਾ ਜ਼ਿਕਰ ਆਉਂਦਾ, ਉੱਥੇ ਦਰਦਨਾਕ ਮੌਤ ਦਾ ਜ਼ਿਕਰ ਆਉਂਦਾ, ਉੱਥੇ ਤਸੀਹਿਆਂ ਦਾ ਜ਼ਿਕਰ ਆਉਂਦਾ, ਉੱਥੋਂ ਦੀ ਦਹਿਸ਼ਤ ਦਾ ਜ਼ਿਕਰ ਆਉਂਦਾ, ਔਰ ਉੱਥੇ ਇੱਕ ਇਹ ਵੀ ਜ਼ਿਕਰ ਆਉਂਦਾ ਹੈ ਕਿ ਕੋਈ ਐਸੀ ਜਗ੍ਹਾ ਹੈ ਕਿ ਜਿੱਥੋਂ ਇੱਕ ਕੋਈ ਆਪਣੇ ਆਪ ਹੀ ਆਵਾਜ਼ ਆਉਂਦੀ ਹੈ ਔਰ ਇੱਕ ਉਹ ਨੰਬਰ ਤੁਹਾਨੂੰ ਕਹਿੰਦੀ ਹੈ ਤੇ ਉਸ ਨੰਬਰ ਦੇ ਉੱਤੇ ਕਾਲ ਕਰਨੀ ਪੈਂਦੀ ਹੈ ਔਰ ਉਹਦੇ ਘਰ ਵਾਲੇ ਚੁੱਕਦੇ ਨੇ।
ਹਾਂਜੀ।
ਉਹ ਕੀ ਵਾਕਿਆ, ਉਹ 'ਚ ਸੱਚਾਈ ਹੈ? ਪਹਿਲਾਂ ਇਹ ਕਲੀਅਰ ਕਰਿਓ ਕੁਛ।
ਨਹੀਂ, ਸੱਚਾਈ ਆ ਜੀ, ਸੱਚਾਈ ਆ।
ਇਹ ਕਿੱਥੇ ਕੁ ਦੀ ਘਟਨਾ ਹੁੰਦੀ ਹੈ ਜੀ?
ਇਹ ਜੀ ਜਿਹੜੇ ਮੁੰਡੇ ਡੌਂਕੀ ਲਾ ਕੇ ਗਏ ਸਾਡੇ ਨਾਲ ਗਰੁੱਪ ਦੇ ਵਿੱਚ, ਉਹਨਾਂ ਨੂੰ ਪਤਾ ਹੋਊਗਾ ਵੀ ਜਦੋਂ ਆਪਾਂ ਤੀਜੀ ਪਹਾੜੀ ਪਾਰ ਕਰ ਲੈਂਦੇ ਹਾਂ, ਜਦੋਂ ਆਪਾਂ ਕੈਂਪਾਂ ਨੂੰ ਵਧਣ ਲੱਗਦੇ ਹਾਂ ਬਈ ਜਿੱਦਾਂ ਆਪਾਂ ਤੀਜੀ ਪਹਾੜੀ ਉਤਰਨ ਦੇ ਹੁੰਦੇ ਹਾਂ, ਉੱਥੇ ਦੀ ਗੱਲ ਆ ਜੀ ਇਹ।
ਹੂੰ। ਜੀ
ਅਤੇ ਜਿਹੜਾ ਉੱਥੇ ਕੈਂਪ ਲਾ ਕੇ ਰਾਤ ਨੂੰ ਸੌਂਦੇ ਜਾਂ ਕਿੱਦਾਂ ਵਾ, ਜਿੱਦਾਂ ਇਕੱਠਾ ਗਰੁੱਪ ਆ ਸਾਡੇ ਨਾਲ ਤਾਂ ਨਹੀਂ, ਜਿੱਦਾਂ ਆਪਾਂ ਮਹਾਰਾਜ ਨਾਂ ਲੈਂਦੇ ਜਾਂਦੇ ਹਾਂ ਵੀ ਪਾਠ ਕਰਦੇ ਜਾਂਦੇ ਹਾਂ ਵੀ ਹਾਂ ਰੱਬਾ ਕਿਸੇ ਨਾ ਕਿਸੇ ਤਰੀਕੇ ਪਾਰ ਨਿਕਲ ਜਾਈਏ।
ਜੀ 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 ਜੀ।
ਜਿਹੜਾ ਥੋੜ੍ਹਾ ਜਿਹਾ ਪਿੱਛੇ ਰਹਿ ਜਾਂਦਾ, ਇਕੱਲਾ ਰਹਿ ਜਾਂਦਾ ਆ, ਉਹਨੂੰ ਸਾਡੇ ਨਾਲ ਘੱਟੋ ਘੱਟ ਵੀ ਦੋ ਤਿੰਨ ਸੌ ਮੁੰਡਾ ਜਿਹੜਾ ਸਾਡੇ ਲਿੰਕ ਦੇ ਵਿੱਚ ਡ ਡੌਂਕੀ ਵਾਲੇ ਸਾਰੇ, ਉਹਨਾਂ ਨਾਲ ਇਹ ਸਾਡੀ ਇਹੋ ਗੱਲ ਹੁੰਦੀ, ਦੱਸਦੇ ਆ ਵੀ ਸਾਨੂੰ ਆਵਾਜ਼ ਪੈਂਦੀ ਆ, ਨੰਬਰ ਬੋਲਦਾ ਪੂਰਾ ਆਪਣਾ, ਕਹਿੰਦਾ ਵੀ ਦੱਸ ਦਿਓ ਮੇਰੇ ਘਰੇ ਵੀ ਮੈਂ ਠੀਕ ਠਾਕ ਆ।
ਹੂੰ ਹੂੰ।
ਅਤੇ ਫਿਰ ਜਦੋਂ ਉਹਦੇ ਘਰ ਫੋਨ ਕਰਦੇ ਆ, ਉਹਦਾ ਮਾਂ ਪਿਓ ਕਹਿੰਦਾ ਕਿ ਸਾਡਾ ਮੁੰਡੇ ਨੂੰ ਤਾਂ ਮਰਿਆ ਦੋ ਸਾਲ ਹੋ ਗਏ ਆ, ਵੀ ਅਸੀਂ ਸਿਰਫ ਨੰਬਰ ਉਹਦੇ ਕਰਕੇ ਨੰਬਰ ਰੱਖਿਆ ਵਾ।
ਜੀ ਹਰਪ੍ਰੀਤ ਜੀ, ਤੁਸੀਂ ਤਾਂ ਨੌਜਵਾਨ ਸੀ, ਮਰਦ ਵੀ ਸੀਗੇ ਔਰ ਖਾਸ ਕਰਕੇ ਤੁਹਾਡੇ ਨਾਲ ਸਾਥੀ ਜਿਹੜੇ ਸੀਗੇ ਉਹ ਸਾਰੇ ਹੀ ਮੁੰਡੇ ਖੁੰਡੇ ਸੀਗੇ, ਤੇ ਜਿਹੜੀਆਂ ਲੋਕ ਆਪਣੀਆਂ ਬੱਚੀਆਂ ਨੂੰ ਡੋਂਕੀ ਦੇ ਜ਼ਰੀਏ ਭੇਜ ਦਿੰਦੇ, ਕੁੜੀਆਂ ਡੋਂਕੀ ਦੇ ਜ਼ਰੀਏ ਚਲੀਆਂ ਜਾਂਦੀਆਂ ਨੇ, ਜਾਂ ਜਿਹੜੇ ਆਪਣੀ ਮਿਸਿਜ ਨੂੰ ਲੈ ਜਾਂਦੇ ਨੇ, ਪਤਨੀ ਨੂੰ ਜਾਂ ਕਿਸੇ ਆਪਣਿਆਂ ਨੂੰ ਲੈ ਜਾਂਦੇ ਨੇ, ਮੈਂ ਇੱਕ ਵਾਰੀ ਜ਼ਰੂਰ ਚਾਹੁੰਦਾ ਕਿ ਸਾਡੀਆਂ ਉਹਨਾਂ ਭੈਣਾਂ ਨੂੰ, ਉਹਨਾਂ ਮਾਪਿਆਂ ਨੂੰ ਜਿਹੜੇ ਆਪਣੀਆਂ ਧੀਆਂ ਨੂੰ ਡੋਂਕਰਾਂ ਦੇ ਹਵਾਲੇ ਕਰਕੇ ਕਹਿ ਦਿੰਦੇ ਨੇ ਕਿ ਪਨਾਮਾ ਤਾਂ ਨਹੀਂ ਅਮਰੀਕਾ ਚਲੇ ਹੀ ਜਾਣਾ ਇਹਨੇ, ਤੇ ਜਾਂ ਕੁੜੀਆਂ ਜਿੱਦ ਕਰ ਲੈਂਦੀਆਂ ਨੇ, ਨਾ ਨਾ ਸਾਨੂੰ ਭੇਜੋ ਹੀ ਭੇਜੋ, ਸਾਡਾ ਫਲਾਣਾ ਪਹੁੰਚ ਗਿਆ ਤੇ ਮੈਂ ਕਿਉਂ ਨਹੀਂ ਜਾਊਂਗੀ। ਇੱਕ ਵਾਰੀ ਜ਼ਰੂਰ ਦੱਸ ਦਿਓ ਕਿ ਉੱਥੇ ਬਣਦਾ ਕੀ ਹੈ ਤੇ ਉਹਨਾਂ ਦਾ ਜਾਣਾ ਜਾਇਜ਼ ਹੈ ਕਿ ਨਜਾਇਜ਼ ਨਹੀਂ ਹੈ।
ਮੈਂ ਜੀ ਸਾਰਿਆਂ ਅਗਾੜੀ ਇਹੋ ਰਿਕੁਐਸਟ ਕਰਦਾ ਹਾਂ, ਜਿਹੜੇ ਮੁੰਡੇ ਹੁਣ ਗਏ ਆ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਡੌਂਕੀ ਲਾ ਕੇ, ਉਹ ਫਿਰ ਉਹਨਾਂ ਦਾ ਮਤਲਬ ਸਹੁਰਾ ਪਰਿਵਾਰ ਲਾ ਲਓ ਜਾਂ ਕਿੱਦਾਂ ਲਾ ਲਓ, ਉਹ ਵੀ ਪ੍ਰੈਸ਼ਰ ਕਰਨ ਲੱਗ ਪੈਂਦੇ ਕਿ ਤੂੰ ਕੁੜੀ ਨੂੰ ਜਾਣ ਕੇ ਨਹੀਂ ਸੱਦਦਾ, ਜਾਂ ਲਾ ਲਓ ਵੀ ਘਰੋਂ ਪੈਸੇ ਸੌਖੀ ਆ ਜਾਂ ਕਿੱਦਾਂ ਆ।
ਜੀ।
ਅਤੇ ਯੂਕੇ ਦਾ ਵੀਜ਼ਾ ਲੱਗ ਜਾਂਦਾ, ਉੱਥੋਂ ਫਿਰ ਐਂਟਰੀ ਮਿਲ ਜਾਂਦੀ ਆ।
ਹੂੰ
ਮੈਂ ਇਹੋ ਰਿਕੁਐਸਟ ਕਰਦਾ ਜੀ, ਜਿੰਨਾ ਅਸੀਂ ਮਿਸਬਿਹੇਵ ਵੇਖਿਆ ਡੌਂਕਰਾਂ ਦਾ ਕੁੜੀਆਂ ਨਾਲ, ਅਸੀਂ ਸਾਰੇ ਮੁੰਡੇ ਜਿੱਦਾਂ ਪੰਦਰਾਂ ਜਣੇ ਖਲੋਤੇ, ਉਹਨਾਂ ਕਹਿਣਾ ਪੰਜਾਬੀ ਕੁੜੀ ਕਿਹੜੀ ਆ, ਆ ਜਾਓ, ਅਤੇ ਫਿਰ ਮਿਸਬਿਹੇਵ ਕਰਦੇ ਆ, ਬੰਦਾ ਕਰ ਕੁਛ ਨਹੀਂ ਸਕਦਾ, ਸਾਡੇ ਪਿਸਤੌਲ ਲੱਗੇ ਹੁੰਦੇ ਆ।
ਹੂੰ ਹੂੰ
ਅਤੇ ਇਹ ਚੀਜ਼ਾਂ ਫਿਰ ਤੰਗ ਕਰਦੀਆਂ ਕਿਤੇ ਨਾ ਕਿਤੇ ਵੀ ਯਾਰ ਅਸੀਂ ਤਾਂ ਕਰ ਵੀ ਨਹੀਂ ਕੁਛ ਸਕਦੇ।
ਅਣਖ ਨੂੰ, ਗੈਰਤ ਨੂੰ ਬੰਦਾ ਸੋਚਦਾ ਵੀ ਯਾਰ ਅਸੀਂ ਤੇ ਬਚਾਉਣ ਵਾਲੇ ਇਸ ਥਾਂ ਤੇ ਕੀ ਵੇਖਣ ਦੇ ਅੱਖਾਂ ਸਾਹਮਣੇ।
ਹਾਂ ਬਸ ਜੀ ਬਸ। ਅਤੇ ਮੈਂ ਇਹੋ ਰਿਕੁਐਸਟ ਕਰਦਾ ਸਾਰੀਆਂ ਭੈਣਾਂ ਅੱਗੇ ਵੀ ਇਹ ਕੰਮ ਦੇ ਵਿੱਚ ਡੌਂਕੀ ਵਾਲੇ ਰੂਟ 'ਚ ਨਾ ਕੋਈ ਵੀ ਜਾਵੇ, ਬੜਾ ਗੰਦਾ ਬਿਹੇਵ ਕਰਦੇ ਆ ਜੀ।
ਤੁਹਾਡਾ ਏਜੰਟ ਕੌਣ ਸੀ?
ਸਾਡਾ ਮਲਕੀਤ ਸੀ ਜੀ।
ਇਹ ਮਲਕੀਤ ਨੇ ਫਿਰ ਤੁਹਾਡੇ ਨਾਲ ਕਿੰਨੇ ਸਾਥੀਆਂ ਨੂੰ ਬੰਬੇ ਤੋਂ ਫਿਰ ਫਲਾਈਟ ਦਿੱਤੀ ਸੀ?
ਮੇਰੇ ਨਾਲ ਦੋ ਮੁੰਡੇ ਸੀ, ਇੱਕ ਜਗਰਾਜ, ਇੱਕ ਆਕਾਸ਼ ਮੁੰਡਾ ਸੀਗਾ।
ਹੋਰ ਕੋਈ ਗਰੁੱਪ ਨਾਲ ਬਣਿਆ ਉੱਥੋਂ ਜਾ ਕੇ ਇਕੱਠੇ ਹੋਏ ਕਿ ਜਾਂ ਫਿਰ?
ਉੱਥੋਂ ਅੱਗੇ ਬੰਬੇ ਜਾ ਕੇ ਨਾ ਇਹਨਾਂ ਦਾ ਹਵਾਲਾ ਮੁੱਕ ਜਾਂਦਾ, ਫਿਰ ਉੱਥੇ ਬੰਬੇ ਵਾਲੇ ਏਜੰਟ ਨੂੰ ਦੇ ਦਿੰਦੇ ਆ ਇਹ ਕੰਮ।
ਅੱਛਾ, ਤੁਹਾਨੂੰ ਪ੍ਰੋਡਕਟ ਸਮਝ ਲੈਂਦੇ ਵੀ ਆਹ ਲਓ ਜੀ ਤੁਹਾਡੇ ਹਵਾਲੇ ਕਰਤਾ, ਹੈ ਨਾ, ਕੋਰੀਅਰ ਹੈ।
ਬਸ ਜੀ। ਇਹਨਾਂ ਨੇ ਜਿੱਦਾਂ ਛੱਤੀ ਲੱਖ ਚਾਲੀ ਲੱਖ ਲੈ ਲਿਆ, ਇਹਨਾਂ ਨੇ ਅੱਗੇ ਬੰਬੇ ਵਾਲਿਆਂ ਨਾਲ ਕਰ ਲੈਣਾ ਤੀਹ ਲੱਖ 'ਚ, ਬੱਤੀ ਲੱਖ 'ਚ, ਬਾਕੀ ਪੰਜ ਛੇ ਲੱਖ ਲੈ ਕੇ ਨਾ ਸਾਈਡ 'ਤੇ ਹੋ ਜਾਣਾ, ਅੱਗੇ ਉਹਨਾਂ ਦੀ ਜ਼ਿੰਮੇਵਾਰੀ।
ਹੂੰ ਫਿਰ ਉਹਦੇ ਬਾਅਦ
ਉਹ ਤੋਂ ਬਾਅਦ 'ਚ ਫਿਰ ਅੱਗੇ ਜਦੋਂ ਸੂਰੀਨੇਮ ਉਤਰ ਗਏ, ਫਿਰ ਅੱਗੇ ਡੌਂਕਰ ਦਾ ਕੰਮ ਹੋ ਜਾਂਦਾ, ਜਿਹੜਾ ਮੇਨ ਡੌਂਕਰ ਹੋ ਜਾਂਦਾ ਵਾ ਵੀ ਕਿਹੜਾ ਕੀਤਾ ਤੁਸੀਂ, ਅਲੀ ਕੀਤਾ ਜਾਂ।
ਹੂੰ ਕਿੱਥੇ ਕਿੱਥੇ ਭਟਕਣਾ ਪਿਆ, ਕਿੱਧਰ ਕਿੱਧਰ ਰੂਟ ਹੈ ਤੁਹਾਨੂੰ ਮਿਲਿਆ? ਦੋ ਸਾਲ ਲੱਗੇ ਤੁਹਾਨੂੰ ਇਹ ਸਾਰਾ ਕੁਝ ਕਰਦੇ।
ਬੜਾ ਖਰਾਬ ਕੀਤਾ ਜੀ ਦੋ ਸਾਲ ਇਹਨੇ, ਕਦੀ ਦੁਬਈ ਭੇਜਿਆ, ਕਦੀ ਇਹਨੇ ਬਾਕੂ ਭੇਜਤਾ, ਕਦੀ ਕਿਤੇ ਭੇਜਤਾ।
ਹੂੰ
ਜਿੱਦਾਂ ਜਿਹੜੀ ਕੰਟਰੀ 'ਚ ਬੈਠੇ ਆ, ਘਰਦਿਆਂ ਨੇ ਪ੍ਰੈਸ਼ਰ ਪਾਉਣਾ ਕਿ ਮੁੰਡੇ ਨੂੰ ਭੇਜ ਦੇਣ, ਤੂੰ ਇੰਨਾ ਚਿਰ ਬਿਠਾ ਛੱਡਿਆ ਇੱਦਾਂ ਉੱਦਾਂ, ਇਹਨੇ ਫਿਰ ਕੰਟਰੀ ਚੇਂਜ ਕਰ ਦੇਣੀ।
ਹੂੰ
ਅਤੇ ਉਸ ਤੋਂ ਬਾਅਦ ਜਦੋਂ ਸੂਰੀਨੇਮ ਉਤਰ ਗਏ ਆਪਾਂ ਉੱਧਰ ਅਮਰੀਕਾ ਵਾਲੀ ਸਾਈਡ, ਉਸ ਤੋਂ ਬਾਅਦ ਜਦੋਂ ਪੈਦਲ ਸਾਰਾ ਹੀ ਇਹਨੇ ਸਾਡੇ ਗੱਲ ਕੀਤੀ ਸੀ ਉੱਪਰ ਵਾਲੀ ਫਲੈਟ ਦੀ ਵੀ ਜਾਂ ਮੈਕਸੀਕੋ ਉਤਾਰੂੰਗਾ ਜਾਂ ਸਲਵਾਡੋਰ ਦੀ ਗੱਲ ਹੋਈ ਸੀ ਸਾਡੀ, ਸਾਰੀ ਇਹਨੇ ਪੈਦਲ ਹੀ ਡੌਂਕੀ ਲਵਾਈ ਹੈ ਜੀ। ਅਤੇ ਬਾਕੀ ਇਹਦੇ ਭਰਾ ਇਹਦਾ ਸੀਗਾ, ਮੇਰੇ ਤੋਂ ਬਾਅਦ ਤੁਰਿਆ ਸਿੱਧਾ ਸਪੇਨ, ਅਤੇ ਸਪੇਨ ਤੋਂ ਉੱਥੇ ਇਹਨੇ ਆਪਣਾ ਭਰਾ ਬਚਾ ਲਿਆ।
ਹੂੰ
ਸਾਡਾ ਮਤਲਬ ਕਿ ਇਹਨੇ ਨਹੀਂ ਸੋਚਿਆ ਕੁਛ।
ਤੁਹਾਡਾ ਵਾਪਸੀ ਆਉਣੀ ਕਿਵੇਂ ਹੋਈ? ਤੁਸੀਂ ਉੱਥੇ ਫਿਰ ਅਰੈਸਟ ਹੋ ਗਏ ਸੀ? ਤੁਸੀਂ ਟੱਪ ਚੁੱਕੇ ਸੋ ਕਿ ਨਹੀਂ ਬਾਰਡਰ?
ਅਸੀਂ ਜੀ
ਅਮਰੀਕਾ ਐਂਟਰੀ ਹੋ ਗਈ ਸੀ ਤੁਹਾਡੀ?
ਹਾਂਜੀ, ਅਸੀਂ ਅੱਠ ਤਰੀਕ ਨੂੰ ਐਰੀਜ਼ੋਨਾ ਬਾਰਡਰ ਕ੍ਰੋਸ ਕਰ ਲਿਆ ਸੀਗਾ ਅੱਠ ਤਰੀਕ ਨੂੰ, ਅਤੇ ਅਸੀਂ ਚੌਦਾਂ ਤੱਕ ਰਹੇ ਹਾਂ ਜੀ ਉੱਥੇ।
ਜੀ।
ਚੌਦਾਂ ਨੂੰ ਸਾਨੂੰ ਉੱਥੋਂ ਫਲੈਟ ਹੋਈ ਆ, ਛੇ ਘੰਟੇ ਆਰਮੀ ਵਾਲਾ ਜਹਾਜ਼ ਜਿਹੜਾ ਵਾ ਪਨਾਮਾ ਲਾਇਆ, ਪਨਾਮਾ ਹੋਟਲ 'ਚ ਰੱਖਿਆ ਸਾਨੂੰ। ਇੱਕੀ ਤਰੀਕ ਨੂੰ ਸਾਡੀਆਂ ਫਿਰ ਇਹਨਾਂ ਨੇ ਟਿਕਟਾਂ ਕਰਾਤੀਆਂ ਇੰਡੀਆ ਦੀਆਂ।
ਸੋ ਸ਼ੁਕਰ ਹੈ ਕਿ ਤੁਸੀਂ ਸਹੀ ਸਲਾਮਤ ਅੱਜ ਆਪਣੀ ਮਾਂ ਦੀ ਅੱਖਾਂ ਦੇ ਸਾਹਮਣੇ ਹੋ ਔਰ ਉਹਨਾਂ ਦੀ ਖੁਸ਼ੀ ਦਾ ਟਿਕਾਣਾ ਜਿਹੜਾ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਉਹਨਾਂ ਨੇ ਜਿੰਨਾ ਵੀ ਤੁਹਾਡੇ ਲਈ ਕਰਜ਼ਾ ਲਿਆ ਨਾ, ਮੇਰੇ ਖਿਆਲ ਉੱਤੋਂ ਦੀ ਵਾਰ ਕੇ ਨਾ ਉਹਨਾਂ ਨੇ ਸੁੱਟ ਦਿੱਤਾ ਕਿ ਮੇਰਾ ਪੁੱਤ ਸਹੀ ਸਲਾਮਤ ਮੇਰੇ ਸਾਹਮਣੇ ਹੈ, ਮੇਰੇ ਨਾਲ ਹੈ, ਮੇਰੇ ਕੋਲ ਹੈ। ਤੇ ਅਸੀਂ ਕਾਨੂੰਨ ਦੀ ਮਦਦ ਲਈ ਹੈ, ਅੱਜ ਐਸ ਐਸ ਪੀ ਸਾਹਿਬ ਨੇ ਵੀ ਬੁਲਾਇਆ ਸੀ।
ਹਾਂਜੀ, ਬੁਲਾਏ ਸੀਗੇ ਜਿਹੜੇ ਮੁੰਡੇ ਅੱਜ ਗੁਰਦਾਸਪੁਰ ਵਾਲੇ ਜਿੰਨੇ ਵੀ ਆ ਸਾਰੇ ਉਹਨਾਂ ਬੁਲਾਏ ਸੀ, ਉਹਨਾਂ ਬੜਾ ਹੌਸਲਾ ਦਿੱਤਾ ਹੈ ਵੀ ਕੋਈ ਨਹੀਂ ਤੁਸੀਂ ਪਰਚੇ ਕਰਾਓ ਅਤੇ ਅਸੀਂ ਤੁਹਾਡੀ ਮਦਦ ਕਰਾਂਗੇ, ਜੋ ਵੀ ਕਾਨੂੰਨੀ ਕਾਰਵਾਈ ਆਪਾਂ ਕਰਾਂਗੇ ਉਹਨਾਂ 'ਤੇ।
ਹੂੰ ਜੀ ਜੀ।
ਸੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਰਪ੍ਰੀਤ ਜੀ, N R I today ਦੇ ਜਿੰਨੇ ਵੀ ਸੰਗਤ ਹੈ, ਉਹਨਾਂ ਨੇ ਤੁਹਾਡੇ ਇਸ ਸ਼ੋਅ ਨੂੰ ਦੇਖਣਾ, ਤੁਹਾਡੇ ਇਸ ਦਰਦ ਨੂੰ ਮਹਿਸੂਸ ਵੀ ਕਰਨਾ, ਤੁਹਾਡੇ ਘਾਟੇ ਨੂੰ, ਤੁਹਾਡੇ ਤੇ ਜਿਹੜਾ ਖਰਚਾ ਹੋਇਆ ਨਾ, ਅੰਤਾਂ ਦਾ ਖਰਚਾ ਜਿਹੜਾ ਤੁਹਾਡੇ ਮਾਤਾ ਨੇ ਚਾਹੇ ਵਿਆਜੀ ਫੜੇ ਚਾਹੇ ਕਿਤੋਂ ਫੜੇ ਨੇ, ਉਹ ਸਾਰਾ ਉਹਨਾਂ ਨੂੰ ਸਮਝ ਆ ਰਹੀ ਹੈ। ਔਰ ਮੈਂ ਇਹੀ ਆਸ ਰੱਖਦਾ ਕਿ ਇਹ ਇੱਕ ਨੰਬਰ ਆਪਣਾ ਜਿਹੜਾ ਤੁਸੀਂ ਜ਼ਰੂਰ ਸਾਡੇ ਸੰਗਤਾਂ ਦੇ ਨਾਲ ਸਾਂਝਾ ਕਰਦੇ ਹੋ, ਤਾਂ ਕਿ ਕੋਈ ਵੀ ਹਰਪ੍ਰੀਤ ਨਾਲ ਗੱਲ ਕਰਨੀ ਚਾਹੇ, ਹਰਪ੍ਰੀਤ ਦੇ ਨਾਲ, ਉਹਦੇ ਮਾਤਾ ਦੇ ਨਾਲ, ਉਹਦੇ ਪਰਿਵਾਰ ਦੇ ਨਾਲ ਤੁਹਾਡੇ ਲਈ ਕੋਈ ਵੀ ਸਾਥ ਦੇਣਾ ਚਾਹੋ, ਤੁਸੀਂ ਕਿਸ ਤਰ੍ਹਾਂ ਦਾ ਵੀ ਸਾਥ ਦੇਣਾ ਚਾਹੋ, ਤਾਂ ਡਾਇਰੈਕਟ ਤੁਸੀਂ ਹਰਪ੍ਰੀਤ ਦੇ ਨਾਲ ਉਹਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਹਰਪ੍ਰੀਤ ਜੀ, ਆਪਣਾ ਨੰਬਰ ਬੋਲ ਦਿਓ।
ਛਿਹੱਤਰ ਛਿਆਨਵੇਂ ਪਚਾਨਵੇਂ ਪੰਜਾਹ ਚੌਂਤੀ।
ਜੀ ਜੀ। ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਇੰਡੀਆ ਦਾ ਨੰਬਰ ਹੈ ਔਰ ਤੁਸੀਂ ਇੰਡੀਆ ਦਾ ਕੋਡ ਲਾ ਕੇ ਨਾਲ ਦੀ ਨਾਲ ਹੀ ਛਿਹੱਤਰ ਨੌ ਉਣਹੱਤਰ ਤੇ ਪਚਵੰਜਾ ਜ਼ੀਰੋ ਚੌਂਤੀ, ਸੋ ਇਸ ਨੰਬਰ ਦੇ ਉੱਤੇ ਤੁਸੀਂ ਹਰਪ੍ਰੀਤ ਜੀ ਦੇ ਨਾਲ ਗੱਲ ਕਰ ਸਕਦੇ ਹੋ, ਉਹਦੇ ਦੁੱਖ ਸੁੱਖ ਦੇ ਵਿੱਚ ਉਹਦੇ ਭਾਈਵਾਲ ਬਣ ਸਕਦੇ ਹੋ ਔਰ ਉਹਨਾਂ ਦੀ ਮਾਤਾ ਤੇ ਆਏ ਹੋਏ ਸੰਕਟ, ਇਸ ਪਰਿਵਾਰ ਤੇ ਆਏ ਹੋਏ ਸੰਕਟ ਦੇ ਵਿੱਚ ਤੁਸੀਂ ਇੱਕ ਮਸੀਹੇ ਦੇ ਰੂਪ 'ਚ ਆਣ ਕੇ ਉਹਨਾਂ ਦੀ ਮਦਦ ਵੀ ਕਰ ਸਕਦੇ ਹੋ। ਸੋ ਇਸੇ ਆਸ ਦੇ ਨਾਲ ਕਿ ਹੁਣ ਇਹ ਪਰਿਵਾਰ ਆਨੰਦ ਮਾਣੇ, ਖੁਸ਼ੀਆਂ ਮਾਣੇ, ਬੜੇ ਕਸ਼ਟ ਦੇਖ ਲਏ ਔਰ ਇਸ ਨੌਜਵਾਨ ਦਾ ਦੁਬਾਰਾ ਜਨਮ ਹੋਇਆ, ਇਸ ਬੱਚੇ ਦਾ ਦੁਬਾਰਾ ਜਨਮ ਹੋਇਆ ਔਰ ਇਸ ਸ਼ਹੀਦ ਪਿਤਾ ਦੇ ਪੁੱਤਰ ਨੇ ਇੱਕ ਕਿਸਮ ਦੀ ਆਪਣੀ ਮਾਤਾ ਦੀਆਂ ਜਿਹੜੀਆਂ ਉਹ ਹੰਝੂਆਂ ਭਰੀ ਅਪੀਲ ਸੀ, ਸਿਸਕੀਆਂ ਭਰੀ ਅਪੀਲ ਸੀ, ਉਸ ਨੇ ਇਹਦਾ ਮਨ ਜਿਹੜਾ ਸੀ ਉਹ ਬਦਲ ਦਿੱਤਾ। ਜੇ ਕਿਤੇ ਉਹ ਅਪੀਲ ਥੋੜ੍ਹੀ ਜਿਹੀ ਵੀ ਲੇਟ ਹੋ ਜਾਂਦੀ ਤਾਂ ਸ਼ਾਇਦ ਕੋਈ ਕਾਰਾ ਹੋ ਜਾਂਦਾ, ਪਰ ਅਸੀਂ ਸ਼ੁਕਰਗੁਜ਼ਾਰ ਹਾਂ ਉਸ ਦਾਤੇ ਦੇ, ਉਹਨਾਂ ਅਰਦਾਸਾਂ ਦੇ ਜਿਹੜੀਆਂ ਤੁਸੀਂ ਵੀ ਕੀਤੀਆਂ, ਜਿਹੜੀਆਂ ਇਸ ਮਾਤਾ ਨੇ ਸੱਚੇ ਦਿਲੋਂ ਵੀ ਕੀਤੀਆਂ, ਔਰ ਸਭ ਤੋਂ ਵੱਡੇ ਸ਼ੁਕਰਗੁਜ਼ਾਰ ਹਾਂ ਅਸੀਂ ਹਰਪ੍ਰੀਤ ਦੇ, ਜਿਹਨੇ ਆਪਣੀ ਮਾਤਾ ਦਾ ਮਾਣ ਰੱਖ ਲਿਆ ਔਰ ਵਾਪਸ ਆ ਗਿਆ ਆਪਣੇ ਪਰਿਵਾਰ ਦੇ ਕੋਲ, ਆਪਣੇ ਬੱਚਿਆਂ ਦੇ ਕੋਲ, ਆਪਣੀ ਪਤਨੀ ਦੇ ਕੋਲ। ਔਰ ਉਮੀਦ ਰੱਖਦੇ ਹਾਂ ਕਿ ਤੁਸੀਂ ਵੀ ਹੁਣ ਇਸ ਪਰਿਵਾਰ ਦਾ ਦਿਲ ਖੋਲ੍ਹ ਕੇ ਸਾਥ ਦਿਓਗੇ। ਜਿਹੜੇ ਗੁਨਾਹਗਾਰ ਨੇ, ਏਜੰਟ ਨੇ, ਹੁਣ ਉਹਨਾਂ ਨੂੰ ਚੈਨ ਨਾਲ ਅਸੀਂ ਨਹੀਂ ਬਹਿਣ ਦਿਆਂਗੇ। ਜੇਕਰ ਤੁਹਾਡੇ ਆਸ-ਪਾਸ ਵੀ ਕਿਸੇ ਏਜੰਟ ਨੇ ਤੁਹਾਡੇ ਨਾਲ ਧੋਖਾ ਕੀਤਾ ਤਾਂ ਸਾਡੇ ਚੈਨਲ ਤੇ, ਸਾਡੇ ਨੰਬਰ ਤੇ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ। ਅਸੀਂ ਹਮੇਸ਼ਾ ਜਿੰਨੇ ਵੀ deport ਕਰਕੇ, ਜਿੰਨੇ ਵੀ ਧੱਕੇ ਖਾ ਕੇ, ਜਿੰਨੇ ਵੀ ਲੁੱਟ ਖਸੁੱਟ ਜਿਨ੍ਹਾਂ ਨਾਲ ਹੋਈ ਹੈ, ਉਹ ਨੌਜਵਾਨ ਵਾਪਸ ਆਏ ਨੇ, ਅਸੀਂ ਤੁਹਾਡੀ ਲੜਾਈ ਆਪ ਲੜਾਂਗੇ। ਸਾਡਾ ਨੰਬਰ ਹੈ ਅਠਾਨਵੇਂ ਇੱਕ ਇਕਤਾਲੀ ਤੀਹ ਨੌ ਸਤੱਤਰ। ਸੋ ਇਹਦੇ ਨਾਲ ਹੀ ਤੁਹਾਡੇ ਤੋਂ ਲੈਣੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।